ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਵਨ ਇੰਡੀਆ ਪੰਜਾਬੀ, ਮੈਂ ਆ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਮੌਜੂਦ ਨੇ ਇਸ ਵਕਤ Veerpal Kaur ਜੀ। ਵੀਰਪਾਲ ਜੀ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਧੰਨ ਧੰਨ ਸਤਿਗੁਰੂ ਤੇਰੇ ਆਸਰਾ ਵੀਰ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਵੀਰਪਾਲ ਜੀ, ਡੇਰਾ ਮੁਖੀ ਰਾਮ ਰਹੀਮ ਇਸ ਵਾਰ ਫੇਰ ਫਰਲੋ ਤੇ ਬਾਹਰ ਆਏ ਆ ਤੇ ਨਾਲ ਦੀ ਨਾਲ ਹੀ ਇਸ ਵਾਰ ਤਾਂ ਡੇਰਾ ਪ੍ਰੇਮੀਆਂ ਨੇ ਆਪਣੇ ਗੁਰੂ ਦੇ ਖਿਲਾਫ ਕੁਝ ਪੋਸਟਰ ਲਗਾ ਦਿੱਤੇ ਆ। ਸੋਸ਼ਲ ਮੀਡੀਆ ਤੇ ਉਹ ਪੋਸਟਰ ਵਾਇਰਲ ਹੋ ਰਹੇ ਆ, ਪੰਜਾਬ ਦੇ ਵਿੱਚ ਵੀ ਲਗਾਏ ਗਏ, ਹਰਿਆਣਾ ਦੇ ਵਿੱਚ ਵੀ ਲਗਾਏ ਗਏ, ਹਿਮਾਚਲ 'ਚ ਵੀ ਲਗਾਏ ਗਏ ਆ। ਤੇ ਇਹ ਪੋਸਟਰ ਕਿਹਨਾਂ ਦੇ ਲਵਾਏ ਆ, ਕਿਉਂ ਲਵਾਏ ਆ? ਔਰ ਨਾਲ ਦੀ ਨਾਲ ਹੀ ਗੱਲਾਂ ਇਹ ਵੀ ਪਤਾ ਲੱਗੀਆਂ ਬਈ ਹਨੀਪ੍ਰੀਤ, ਰਕੇਸ਼ ਦਿੜਬਾ ਇਹ ਸਾਰੇ ਦੇ ਸਾਰੇ ਜਿਹੜੇ ਆ ਇਹ ਬਾਗਪਤ ਡੇਰੇ ਦੇ ਵਿੱਚ ਪਹੁੰਚ ਗਏ ਆ ਡੇਰਾ ਮੁਖੀ ਦੇ ਨਾਲ।
ਹਾਂਜੀ ਵੀਰ ਜੀ, ਮਤਲਬ ਕਿ ਹਨੀਪ੍ਰੀਤ ਤਾਂ ਕੁਛ ਮੀਡੀਆ ਚੈਨਲਾਂ ਨੇ ਇਹ ਵੀ ਦੱਸਿਆ ਸੀ ਕਿ ਲੈਣ ਹੀ ਆਈ ਸੀ। ਤੇ ਹੁਣ ਜੇ ਤੁਸੀਂ ਕੋਈ ਵੀ ਮਤਲਬ ਕਿ ਜਾਊਗਾ, ਵੈਸੇ ਤਾਂ ਤੁਸੀਂ ਦੇਖਿਆ ਹੋਣਾ ਜਿਹੜਾ ਉਹ ਅੱਧਾ ਮਿੰਟ ਦਾ ਵੀਡੀਓ ਪਾ ਦਿੰਦਾ ਜੀ, ਉਹ ਆਉਣ ਸਾਰ ਸਤਸੰਗ ਜਿਹੜੀ ਸਾਧ ਸੰਗਤ ਹੈ ਸਾਡੀ, ਉਹਨੂੰ ਤਾਂ ਇਹ ਕਹਿ ਦਿੰਦਾ ਵੀ ਤੁਸੀਂ ਇੱਥੇ ਯੂਪੀ ਆਉਣਾ ਹੀ ਨਹੀਂ ਹੈ। ਤੇ ਪਰ ਜਿਹੜੇ ਮਤਲਬ ਇਹਨਾਂ ਦੇ ਕੋਈ ਖਾਸ ਖਾਸ ਬੰਦੇ ਜਾਂ ਖਾਸ ਕਰਕੇ NRI, ਉਹਨਾਂ ਵਾਸਤੇ ਫਿਰ ਵੱਡਾ ਰੇਟ ਰੱਖਿਆ ਜਾਂਦਾ ਜੀ। ਮਤਲਬ ਕਿ 5-5 ਲੱਖ ਰੁਪਈਆ ਲਿਆ ਜਾਂਦਾ ਉਹਨਾਂ ਤੋਂ, ਫਿਰ ਉਹਨੂੰ ਮਿਲਾਇਆ ਜਾਂਦਾ ਜੀ। ਤੇ ਫਿਰ ਉਸ ਤੋਂ ਬਾਅਦ ਵੀ ਕੋਈ ਇਹ ਨਹੀਂ ਹੈ ਵੀ ਜਿਵੇਂ ਸਾਡੇ ਪਹਿਲਾਂ ਗੁਰੂ ਜੀ ਤਾਂ ਬਿਲਕੁਲ ਹੀ ਨਾਲ ਨਜ਼ਦੀਕ ਤੋਂ ਮਿਲਦੇ ਸੀ, ਤੇ ਘੱਟੋ ਘੱਟ 20 ਫੁੱਟ ਦੂਰੀ ਤੇ ਉਸ ਬੰਦੇ ਨੂੰ ਖੜਾਇਆ ਜਾਂਦਾ ਜਿਹਨੂੰ ਮਿਲਾਇਆ ਜਾਂਦਾ। ਤਾਂ ਮਤਲਬ ਤੁਸੀਂ ਇਹਨੂੰ ਪੈਰੋਲ ਨਾ ਸਮਝੋ ਜੀ, ਇਹ ਤਾਂ ਇੱਕ ਮਤਲਬ ਕਿ ਇੱਕ ਤਾਂ ਧੰਦਾ ਸ਼ੁਰੂ ਹੋ ਜਾਂਦਾ ਜੀ ਪੈਸਿਆਂ ਦਾ। ਮਤਲਬ ਪੈਸਾ ਤੁਸੀਂ ਮਤਲਬ ਇਹ ਦੇਖ ਲਓ ਜੀ, ਕਰੋੜਾਂ ਨਹੀਂ ਅਰਬਾਂ 'ਚ ਇਕੱਠਾ ਹੁੰਦਾ, ਕਿਉਂਕਿ ਸੰਗਤ ਨੂੰ ਤਾਂ ਮਨਾ ਹੀ ਕਰ ਦਿੱਤਾ ਜਾਂਦਾ ਨਾ ਜੀ ਆਉਣ ਤੋਂ। ਤੇ ਨਾ ਹੀ ਕਿਸੇ ਜਿਵੇਂ ਹੁਣ ਪਹਿਲਾਂ ਇਹ ਸ਼ੁਰੂ ਸ਼ੁਰੂ 'ਚ ਜਿਵੇਂ ਦੋ ਵਾਰੀ ਆਏ, ਉਦੋਂ ਤਾਂ ਇਹ ਕੀ ਕਰਦੇ ਸੀਗੇ ਜੀ, ਜਿਵੇਂ ਮਤਲਬ ਕਿ ਜਾਂ ਬਠਿੰਡਾ ਹੋਇਆ ਜਾਂ ਕਿਵੇਂ ਵੱਡੇ ਨਾਮ ਚਾਚਾ ਘਰ ਜਾਂ ਸਾਡੇ ਹੈਗੇ ਆ ਵੱਡਿਆਂ ਸ਼ਹਿਰਾਂ 'ਚ, ਸਾਰਾ ਪੰਜਾਬ, ਹਰਿਆਣਾ, ਰਾਜਸਥਾਨ, ਦਿੱਲੀ ਸਾਹਿਬ, ਉੱਥੇ ਇਹ ਲਿੰਕ ਦੇ ਦਿੰਦੇ ਸੀ। ਹੁਣ ਇਹ ਲਿੰਕ ਨਹੀਂ ਦਿੰਦੇ ਕਿਤੇ ਵੀ ਜੀ, 3-4 ਵਾਰੀ ਹੋ ਗਏ ਲਿੰਕ ਵੀ ਕੋਈ ਨਹੀਂ ਦਿੰਦੇ। ਸਿਰਫ ਡੇਰਾ ਸੱਚਾ ਸੌਦਾ 'ਚ ਜਿਵੇਂ ਰਾਤ ਭੰਡਾਰਾ ਹੋਇਆ ਜੀ, ਤਾਂ ਤੁਸੀਂ ਐਂ ਦੇਖੋ ਕਿ ਜਦੋਂ ਸਾਡੇ ਗੁਰੂ ਜੀ ਭੰਡਾਰਾ ਕਰਦੇ ਸੀ ਨਾ, ਚੱਕ ਕੇ ਵੀਡੀਓ ਤੁਸੀਂ ਜੇ ਦੇਖੋਗੇ ਤਾਂ ਘੱਟੋ ਘੱਟ 1.5-1.5 ਕਰੋੜ ਦਾ ਇਕੱਠ ਵੀ ਹੋਇਆ 25 ਜਨਵਰੀ ਵਾਲੇ ਭੰਡਾਰੇ ਤੇ, ਤੇ 1-1 ਕਰੋੜ ਦਾ ਇਕੱਠ ਉਹਨਾਂ ਦੇ ਹੁੰਦੇ ਆਮ ਹੀ ਹੋ ਜਾਂਦਾ ਸੀ। ਤੇ ਰਾਤ ਦੇਖੋ ਉਹਨਾਂ ਦਾ ਹੀ ਜਨਮ ਦਿਨ ਸੀ, ਮਨਾਇਆ ਵੀ ਸੀ, ਪਰ ਸਾਰਾ ਮਤਲਬ ਕਿ ਮਸਾਂ ਹੀ ਗਿਣਤੀ ਦਾ 12-13 ਹਜ਼ਾਰ ਬੰਦਾ ਮਸਾਂ ਹੀ ਪਹੁੰਚਿਆ ਜੀ। ਤਾਂ ਇਹਦਾ ਮਤਲਬ ਸੰਗਤ ਹੈ ਜਿਹੜੀ ਜਿਵੇਂ ਜਿਵੇਂ ਉਹਨਾਂ ਨੂੰ ਪਤਾ ਲੱਗ ਰਿਹਾ ਵੀ ਸਾਡਾ ਗੁਰੂ ਨਹੀਂ ਹੈ, ਠੀਕ ਹੈ, ਥੋੜਾ ਜਿਹੀ ਜੀ ਮਤਲਬ ਕਿ ਇੰਡੀਅਨ ਸਟੇਟ ਤੋਂ ਕਹਿ ਲਓ ਡਰਦੀ ਹੈ, ਜਾਂ ਜਿਹੜੇ ਸਾਡੇ ਪ੍ਰਬੰਧਕ ਹੈ ਇਹ ਵੀ ਇਹਨਾਂ ਦਾ ਸ਼ੁਰੂ ਤੋਂ ਵੀਰ ਜੀ ਇੱਕ ਰੂਲ ਰਿਹਾ ਵੀ ਜਿਹੜਾ ਵੀ ਇਹਨਾਂ ਦੇ ਖਿਲਾਫ ਖੁੱਲ੍ਹ ਕੇ ਬੋਲਿਆ ਤੇ ਜਾਂ ਮਤਲਬ ਸਾਡੇ ਗੁਰੂ ਜੀ ਨੂੰ ਕੋਈ ਗੱਲ ਦੱਸ ਦਿੰਦਾ ਸੀ ਪਹਿਲਾਂ ਵੀ ਮਤਲਬ ਕਿ ਕੋਈ ਗਲਤ ਕੰਮ ਕਰਦੇ ਤੇ ਗੁਰੂ ਜੀ ਨੂੰ ਦੱਸ ਦੇਣਾ, ਇਹ ਇੰਨਾ ਜ਼ਿਆਦਾ ਉਹਨੂੰ ਪਰੇਸ਼ਾਨ ਕਰਦੇ ਸੀ, ਜਾਂ ਤਾਂ ਉਹ ਬੰਦਾ ਡੇਰਾ ਛੱਡ ਜਾਂਦਾ ਸੀ, ਤੇ ਜੇ ਉਹ ਡੇਰਾ ਨਹੀਂ ਛੱਡ ਦਿੰਦਾ ਸੀ ਵੀ ਮਤਲਬ ਉਹਨੂੰ ਐਂ ਹੁੰਦਾ ਸੀ ਵੀ ਨਹੀਂ ਮੈਂ ਆਪਦੇ ਗੁਰੂ ਦਾ ਜਿਹੜਾ ਹੈਗਾ ਓੜ ਨਿਭਾਉਣੀ ਹੈ ਜੀ, ਫਿਰ ਇਹ ਕੀ ਕਰਦੇ ਸੀ, ਕੋਈ ਨਾ ਕੋਈ ਉਹਦੇ ਤੇ ਕੇਸ ਪਵਾ ਦਿੰਦੇ ਸੀ, ਉਹਨੂੰ ਜੇਲ੍ਹ ਭੇਜ ਦਿੰਦੇ ਸੀ। ਜੇ ਉਹ ਬੰਦਾ ਇੰਨੀ ਕੁ ਪਾਵਰ ਵਾਲਾ ਹੈਗਾ ਵੀ ਜੇਲ੍ਹ ਤੋਂ ਵੀ ਬਚ ਜਾਂਦਾ ਸੀ, ਤਾਂ ਫਿਰ ਉਹਨੂੰ ਮਰਵਾ ਵੀ ਦਿੰਦੇ ਸੀ ਜਾਂ ਗਾਇਬ ਕਰ ਦਿੰਦੇ ਸੀ। ਇਹ ਇਹਨਾਂ ਦਾ ਇਤਿਹਾਸ ਰਿਹਾ। ਇਸੇ ਕਰਕੇ ਇਹ ਤਾਂ ਸਾਡੇ ਮਤਲਬ ਗੁਰੂ ਨਾਲ ਵੀ ਕਰਤਾ ਜੀ ਇਹਨਾਂ ਨੇ, ਮਤਲਬ ਕਿ ਹੋਰ ਸੰਗਤ ਤਾਂ ਛੱਡੋ, ਗੁਰੂ ਨਾਲ ਵੀ ਹੋ ਗਿਆ ਵੀ ਉਹਨਾਂ ਨੂੰ ਜੇਲ੍ਹ ਭੇਜਿਆ। ਤੇ ਇਸ ਕਰਕੇ ਸਾਡੀ ਸੰਗਤ ਆ ਜਿਹੜੀ ਡਰਦੀ ਹੈ ਜੀ ਬਹੁਤ ਜ਼ਿਆਦਾ, ਤਾਂ ਕੁਛ ਸੰਗਤ ਡਰਦੀ ਬੋਲ ਨਹੀਂ ਰਹੀ, ਪਰ ਕੁਛ ਸੰਗਤ ਇਹੋ ਜਿਹੀ ਹੈਗੀ ਜਿਹੜੀ ਨਹੀਂ ਵੀ ਡਰਦੀ। ਉਹ ਕਹਿੰਦੀ ਜਿਹੜਾ ਕੁਛ ਕਰਨਾ ਤੁਸੀਂ ਕਰੋ, ਜੇ ਸਾਨੂੰ ਜੇਲ੍ਹਾਂ ਕਰਨੀਆਂ ਜੇਲ੍ਹਾਂ ਕਰੋ, ਜਿੱਥੇ ਭੇਜਣਾ ਪਰਚੇ ਦਰਜ ਕਰਨੇ ਪਰਚੇ ਦਰਜ ਕਰੋ ਜੀ। ਉਹ ਖੁੱਲ੍ਹ ਕੇ ਵਿਰੋਧ ਕਰਦੀ ਹੈ। ਔਰ ਉਹਨਾਂ ਨੇ ਹੁਣ ਕੀ ਕੀਤਾ ਜੀ, ਕਿਉਂਕਿ ਨਾ ਤਾਂ ਸਰਕਾਰਾਂ ਸੁਣਦੀਆਂ ਜੀ। ਸਾਡਾ ਦੇਖੋ ਐਸਪੀ ਸਿਟੀ ਦੇ ਕੋਲੇ ਜਿਹੜਾ ਹੈਗਾ ਚੱਲ ਰਿਹਾ ਸਾਡਾ ਨਕਲੀ ਅਸਲੀ ਵਾਲਾ, ਮੈਂ ਖੁਦ ਜਾ ਕੇ ਵੀ ਅਸੀਂ ਸਾਰੇ ਪ੍ਰੂਫ ਵੀ ਦੇ ਆਏ, ਹਜੇ ਕੋਈ ਅੱਗੇ ਕਾਰਵਾਈ ਨਹੀਂ ਵੱਧ ਰਹੀ, ਕਿਉਂਕਿ ਉੱਤੇ ਸੈਂਟਰ ਸਰਕਾਰ ਨਹੀਂ ਚਾਹੁੰਦੀ ਜੀ ਔਰ ਨਾ ਹੀ ਮਤਲਬ ਸਟੇਟ ਸਰਕਾਰ ਮਤਲਬ ਚਾਹੁੰਦੀ ਹੈ ਹਰਿਆਣਾ ਦੀ। ਇਸ ਕਰਕੇ ਨਾ ਸਾਡੀਆਂ ਕੋਰਟਾਂ ਸੁਣਵਾਈ ਕਰਦੀਆਂ। ਦੋ ਵਾਰੀ ਅਸੀਂ ਹਾਈ ਕੋਰਟ ਚਲੇ ਗਏ ਨਕਲੀ ਵਾਲਾ ਕੇਸ ਲੈ ਕੇ ਤੇ ਇੱਕ ਵਾਰ ਸੁਪਰੀਮ ਕੋਰਟ। ਸਾਡਾ ਮਤਲਬ ਪਹਿਲੀ ਹੀ ਜਿਹੜੀ ਪੇਸ਼ੀ ਹੁੰਦੀ ਉਹਦੇ ਤੇ ਕੈਂਸਲ ਕਰ ਦਿੱਤਾ, ਰੱਦ ਕਰ ਦਿੱਤਾ ਜਾਂਦਾ ਜੀ। ਔਰ ਫਿਰ ਸੰਗਤ ਨੇ ਹੁਣ ਕੀ ਤਰੀਕਾ ਸਮਝਿਆ ਜੀ, ਇੱਕ ਤਾਂ ਸੋਸ਼ਲ ਮੀਡੀਆ ਤੇ ਮਤਲਬ ਕਿ ਬਹੁਤ ਜ਼ਿਆਦਾ ਪੋਸਟਰ ਬਣਾ ਕੇ ਲੈ ਜਾਵੇ ਇਹ ਸਾਡਾ ਗੁਰੂ ਨਹੀਂ ਹੈ, ਇਹ ਸਮਾਜ ਦੇ ਵਿੱਚ ਜਿਹੜਾ ਹੈਗਾ ਕੋਈ ਨਾ ਕੋਈ ਲੜਾਈ ਝਗੜਾ ਕਰਾਊਗਾ, ਕਿਉਂਕਿ ਸਾਨੂੰ ਡਰ ਹੈ ਕਿ ਇਹ ਤੋਂ ਕੋਈ ਇਹੋ ਜਿਹਾ ਬਿਆਨ ਨਾ ਦਵਾ ਦੇਣ ਜਿਵੇਂ ਪ੍ਰਦੀਪ ਕਲੇਰ ਨੇ ਦਿੱਤਾ ਜਿਸ ਤਰ੍ਹਾਂ ਦੇ ਬਿਆਨ, ਇਹੋ ਜਿਹਾ ਕੋਈ ਬਿਆਨ ਨਾ ਦਵਾ ਦੇਣ ਜਿਹਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਭੜਕਣ ਤੇ ਜਿਹੜੇ ਹੈਗਾ ਸਿੱਖਾਂ ਦਾ ਜਿਹੜਾ ਹੈਗਾ ਮਤਲਬ ਉਸ ਤੋਂ ਬਾਅਦ ਗੁੱਸਾ ਭੜਕੇ ਤੇ ਸਾਡੇ ਪੰਜਾਬ ਦਾ ਖਾਸ ਕਰਕੇ ਜਿਹੜਾ ਮਾਹੌਲ ਹੈ ਤਾਂ ਜਾਂ ਸਾਡਾ ਆਪਸੀ ਪ੍ਰੇਮ ਤੇ ਭਾਈਚਾਰਾ ਖਤਮ ਹੋਵੇ। ਇਸੇ ਕਰਕੇ ਅਸੀਂ ਸਾਰਿਆਂ ਨੂੰ ਅਲਰਟ ਕਰਨ ਵਾਸਤੇ ਜੀ ਸਾਡੇ ਬਹੁਤ ਜਿਹੜੇ ਹੈਗੇ ਆ ਸੰਗਤ ਆ, ਉਹਨਾਂ ਨੇ ਆਪਦੇ ਘਰਾਂ ਦੇ ਉੱਤੇ ਜਾਂ ਦੁਕਾਨਾਂ ਦੇ ਉੱਤੇ ਜਾਂ ਜਿਹੜੀ ਉਹਨਾਂ ਦੀ ਆਪਦੀ ਜਗ੍ਹਾ ਮੰਨ ਲਓ ਕਿਤੇ ਪਬਲਿਕ ਪਲੇਸ ਦੇ ਨਾਲ ਹੀ ਆਪਦੀ ਜਗ੍ਹਾ ਪਈ ਹੈ, ਤਾਂ ਉੱਥੇ ਉਹਨਾਂ ਨੇ ਵੱਡੇ ਵੱਡੇ ਬੋਰਡ ਲਾਤੇ ਜੀ, ਫਲੈਕਸ ਬਣਾ ਕੇ ਵੱਡੇ ਵੱਡੇ ਬੋਰਡ ਲਾਤੇ ਔਰ ਸੋਸ਼ਲ ਮੀਡੀਆ ਤੇ ਵੀ ਜਿਹੜੇ ਹੈਗੇ ਆਪਦੇ ਸਟੇਟਸ ਲਾ ਲਏ ਵੀ ਇਹ ਨਕਲੀ ਹੈ, ਇਹ ਕੋਈ ਪੈਰੋਲ ਤੇ ਨਹੀਂ ਆਇਆ, ਇਹ ਪੈਰੋਲ ਦਾ ਜਿਹੜਾ ਮਕਸਦ ਹੈ ਅਸਲ ਦੇ ਵਿੱਚ ਜਿਹੜਾ ਪੰਜਾਬ ਦੇ ਵਿੱਚ ਖਾਸ ਕਰਕੇ ਜਿਹੜੇ ਹਾਲਾਤ ਹੈ ਉਹ ਖਰਾਬ ਕਰਨੇ, ਇਹ ਭਾਈਚਾਰਾ ਤੇ ਪ੍ਰੇਮ ਜਿਹੜਾ ਪ੍ਰੇਮ ਤੇ ਭਾਈਚਾਰਾ ਉਹਨੂੰ ਖਤਮ ਕਰਨ ਵਾਸਤੇ ਲਿਆਂਦਾ ਗਿਆ, ਇਹ ਬਣਾਇਆ ਗਿਆ, ਇਹ ਅਸਲੀ ਰਾਮ ਰਹੀਮ ਨਹੀਂ ਹੈ। ਇਹ ਅਸੀਂ ਮਤਲਬ ਕਿ ਜਿਹੜੀ ਮਤਲਬ ਖਾਸ ਕਰਕੇ ਪੰਜਾਬ ਦੀ ਸਾਡੀ ਸਿੱਖ ਸੰਗਤ ਹੈ ਉਹਨਾਂ ਨੂੰ ਅਸੀਂ ਲਗਾਤਾਰ ਦੱਸ ਰਹੇ ਹਾਂ ਜੀ। ਇਹ ਸੰਗਤ ਬਾਕੀ ਜਿਹੜਾ ਤੁਸੀਂ ਪੁੱਛਿਆ ਕਿਹਦੇ ਕਹਿਣ ਤੇ, ਸੰਗਤ ਆਪਣੇ ਆਪ ਹੀ ਕਰ ਰਹੀ ਹੈ ਜੀ, ਹੁਣ ਆਪਣੇ ਆਪ ਹੀ ਉੱਠ ਰਹੀ ਹੈ ਇਹ ਸੰਗਤ।
ਪਰ ਦੂਸਰੇ ਪਾਸੇ ਜਿਹੜੇ ਇਹਨਾਂ ਦੀ ਮੂੰਹ ਬੋਲੀ ਬੇਟੀ ਬਣੀ ਹੋਈ ਆ ਹਨੀਪ੍ਰੀਤ, ਉਹ ਇਹਨਾਂ ਨੂੰ ਜੇਲ੍ਹ ਤੋਂ ਲੈਣ ਵੀ ਜਾਂਦੀ ਆ ਤੇ ਉਹ ਇਦਾਂ ਦੇ ਮਤਲਬ ਇਹਨਾਂ ਗੱਲਾਂ ਦੇ ਬਾਰੇ ਕਿਉਂ ਨਹੀਂ ਖੁੱਲ ਕੇ ਬੋਲਦੀ ਵੀ ਨਹੀਂ ਇਹ ਅਸਲੀ ਨੇ, ਜਿੱਦਾਂ ਤੁਸੀਂ ਕਹਿ ਰਹੇ ਹੋ ਵੀ ਇਹ ਨਕਲੀ ਬਾਬਾ ਬਣਾ ਲਿਆ ਤਾਂ ਜੋ ਪੰਜਾਬ ਦਾ ਤੇ ਹੋਰ ਸਟੇਟ ਦਾ ਮਾਹੌਲ ਖਰਾਬ ਕੀਤਾ ਜਾਵੇ, ਤਾਂ ਉਹ ਕਿਉਂ ਨਹੀਂ ਖੁੱਲ ਕੇ ਸਾਹਮਣੇ ਆਉਂਦੀ?
ਤੇ ਜਦੋਂ ਤੁਹਾਨੂੰ ਮੈਂ ਪਹਿਲਾਂ ਵੀ ਪਿਛਲੇ ਇੰਟਰਵਿਊ ਦੇ ਵਿੱਚ ਵੀ ਦੱਸਿਆ ਸੀਗਾ ਵੀ ਉਹ ਤਾਂ ਪਹਿਲਾਂ ਹੀ ਮਤਲਬ ਇੰਡੀਆ ਸਟੇਟ ਦੇ ਨਾਲ ਵੀ ਹੈ ਜੀ, ਹਰਿਆਣਾ ਸਟੇਟ ਦੇ ਨਾਲ ਵੀ ਹੈ ਜੀ। ਉਹ ਜਿਵੇਂ ਉਹ ਤਾਂ ਉਹਨਾਂ ਨੂੰ ਉਧਰੋਂ ਇਸ਼ਾਰਾ ਹੁੰਦਾ ਉਹ ਤਾਂ ਉਵੇਂ ਕਰਦੀ, ਉਹ ਤਾਂ ਪਹਿਲੇ ਸਾਡੇ ਗੁਰੂ ਜੀ ਦੇ ਖਿਲਾਫ ਸੀ। ਸਿਰਫ ਇੱਕ ਦਿਨ ਪਹਿਲਾਂ ਜੀ ਮਤਲਬ ਕਿ ਹਨੀਪ੍ਰੀਤ 150 ਪੇਜ ਦਾ ਮੈਡੀਕਲ ਬਣਾ ਕੇ ਸਾਡੇ ਗੁਰੂ ਜੀ ਦਾ, ਜਿਹਦੇ ਵਿੱਚ ਇੰਨੀਆਂ ਗੰਭੀਰ ਬਿਮਾਰੀਆਂ ਮਤਲਬ ਕਿ ਦੱਸੀਆਂ ਗਈਆਂ, ਜਿਹਦੇ ਵਿੱਚ ਹਾਰਟ ਅਟੈਕ, ਮਤਲਬ ਇਹਨਾਂ ਨੂੰ ਹਾਰਟ ਦੀ ਵੀ ਪ੍ਰੋਬਲਮ ਹੈ, ਕਿਡਨੀ ਦੀ ਵੀ, ਇੰਨੀਆਂ ਮਤਲਬ ਪ੍ਰੋਬਲਮ ਦੱਸੀਆਂ ਗਈਆਂ। ਔਰ ਉਹਦੇ ਵਿੱਚ ਇਹ ਲਿਖ ਦਿੱਤਾ ਗਿਆ ਵੀ ਗੁਰੂ ਜੀ ਦੀ ਕਿਸੇ ਵੇਲੇ ਵੀ ਮੌਤ ਹੋ ਸਕਦੀ ਹੈ। ਤੇ ਸਾਡੇ ਉਹੀ ਡਾਕਟਰ ਜਿਹੜੇ ਮਤਲਬ ਕਿ ਜਿਨ੍ਹਾਂ ਨੇ ਆਪਰੇਸ਼ਨ ਕੀਤੇ, ਤੁਸੀਂ ਉੱਤੇ ਗੱਲ ਕੀਤੀ ਸੀ ਮੇਰੇ ਨਾਲ, ਉਹੀ ਐਮਪੀ ਸਿੰਘ ਡਾਕਟਰ ਨੇ ਹੀ ਇੱਕ ਮਤਲਬ ਕਿ ਤਿੰਨ ਡਾਕਟਰ ਸਾਡੇ ਤੇ ਦੋ ਬਾਹਰਲੇ, ਉਹਨਾਂ ਨੇ ਮੈਡੀਕਲ ਜਿਹੜਾ ਤਿਆਰ ਕੀਤਾ। ਮਤਲਬ ਕਿ ਜਿਹੜਾ 25 ਅਗਸਤ ਆ ਨਾ ਜੀ, ਉਸ ਐਪੀਸੋਡ ਵਾਲੇ ਦਿਨ ਇੱਕ ਤਾਂ ਇਹਨਾਂ ਨੇ ਪੂਰਾ ਸਾਡਾ ਗੁਰੂ ਜੀ ਦੇ ਐਨਕਾਊਂਟਰ ਦੀ ਪੂਰੀ ਤਿਆਰੀ ਸੀ। ਉਹ ਤਿਆਰੀ ਕਿਵੇਂ ਸੀ, ਤੁਸੀਂ ਵੀ ਸ਼ਾਇਦ ਮੀਡੀਆ ਦੇ ਵਿੱਚ ਇੱਕ ਖਬਰ ਆਈ ਸੀ ਉਦੋਂ ਵੀ ਗੁਰੂ ਜੀ ਨੂੰ ਭਜਾਉਣ ਦੀ ਸਕੀਮ ਵੀ ਇਹਨਾਂ ਨੇ ਲਾਈ ਹੋਈ ਸੀਗੀ। ਤੇ ਇਹਨਾਂ ਨੇ ਕੀ ਕੀਤਾ ਹੋਇਆ ਸੀਗਾ ਜੀ, ਜਿਹੜੇ ਡੇਰੇ ਦੇ ਪ੍ਰਬੰਧਕ ਹੈਗੇ ਆ ਜਿਹੜੇ ਮਤਲਬ ਕਿ ਉਹਨਾਂ ਨੇ ਜਿਹੜਾ ਜਿੰਨਾ ਕੋਲੇ ਸਿਕਿਉਰਿਟੀ ਦਾ ਇੰਚਾਰਜ ਸੀ ਜੀ ਉਸ ਟਾਈਮ ਦਾਨ ਸਿੰਘ, ਉਹਨੇ ਕੁਛ ਮੁੰਡੇ ਸਾਡੇ ਸਿਕਿਉਰਿਟੀ ਵਾਲੇ ਮਤਲਬ ਕਿ ਪੰਚਕੂਲਾ ਤੋਂ ਕਿਲੋਮੀਟਰ ਬਾਹਰ ਇੱਕ ਕਮਰੇ ਦੇ ਵਿੱਚ ਬਿਠਾਏ ਹੋਏ ਸੀ, ਉਦੋਂ ਅੱਗੇ ਗੱਡੀਆਂ ਲਾਈਆਂ ਹੋਈਆਂ ਸੀ। ਇਹਨਾਂ ਨੇ ਮੁੰਡਿਆਂ ਨੂੰ ਕੁਛ ਨੂੰ ਇਹ ਕਹਿ ਰੱਖਿਆ ਸੀ ਵੀ ਆਪਾਂ ਗੁਰੂ ਜੀ ਨੂੰ ਭਜਾਉਣਾ। ਤੇ ਉਹਦਾ ਮਕਸਦ ਕੀ, ਉਹ ਤਾਂ ਜਦੋਂ ਅਸੀਂ ਸਾਰੀ ਰਿਸਰਚ ਕੀਤੀ ਫਿਰ ਸਾਡੇ ਸਾਹਮਣੇ ਆਇਆ ਮਕਸਦ ਕੀ ਸੀ ਭਜਾਉਣ ਦਾ, ਵੀ ਜਦੋਂ ਆਪਾਂ ਭਜਾਵਾਂਗੇ ਤੇ ਨੈਚੁਰਲੀ ਹੈ ਵੀ ਜਿਹੜੀ ਪੁਲਿਸ ਜਾਂ ਆਰਮੀ ਲੱਗੀ ਹੋਈ ਹੈ ਉਹ ਗੋਲੀ ਚਲਾਊਗੀ, ਤੇ ਜਦੋਂ ਗੋਲੀ ਚੱਲੂਗੀ ਤੇ ਉਹਦੇ ਵਿੱਚ ਕਾਊਂਟਰ ਦੇ ਵਿੱਚ ਗੁਰੂ ਜੀ ਮਾਰੇ ਜਾਣਗੇ। ਪਰ ਉਹ ਪਲਾਨ ਇਹਨਾਂ ਦੀ ਫੇਲ ਹੋ ਗਈ ਜੀ, ਕਿਉਂਕਿ ਗੁਰੂ ਜੀ ਤਾਂ ਆਪਣੇ ਆਪ ਹੀ ਉਹ ਇਸ ਚੀਜ਼ ਦੇ ਵਿੱਚ ਬਿਲਕੁਲ ਉਹ ਹੀ ਨਹੀਂ ਰੱਖਦੇ, ਨਾ ਤਾਂ ਉਹ ਕੋਈ ਭੱਜਣ ਭਜਾਉਣ ਚ, ਜੇ ਉਹ ਇਸ ਤਰ੍ਹਾਂ ਦਾ ਵਿਸ਼ਵਾਸ ਉਹਨਾਂ ਦਾ ਹੁੰਦਾ ਹੀ ਜਾਂ ਉਹਨਾਂ ਨੇ ਇਹੋ ਜਿਹਾ ਕੁਝ ਕਰਨਾ ਹੁੰਦਾ ਤਾਂ ਫਿਰ ਉਹ ਤਾਂ ਬਹੁਤ ਬਹੁਤ ਪਹਿਲਾਂ ਜਾ ਕੇ ਬਾਹਰ ਜਾ ਕੇ ਬਹਿ ਜਾਂਦੇ ਜੀ, ਤੇ ਉੱਥੋਂ ਵੀ ਤਾਂ ਚਲਾ ਸਕਦੇ ਸਾਰਾ ਸਿਸਟਮ, ਕਿਸੇ ਵੀ ਦੇਸ਼ ਦੇ ਵਿੱਚ ਉਹ ਜਾ ਕੇ ਬਹਿ ਸਕਦੇ ਸੀ। ਪਰ ਨਹੀਂ ਜੀ, ਉਹ ਤਾਂ ਆਪਦਾ ਮਤਲਬ ਜਾਂਦੇ, ਤੁਸੀਂ ਉਹਨਾਂ ਦੀ ਵੀਡੀਓ ਆਈ ਹੈ ਕਿਵੇਂ ਉਹ ਤਾਂ ਆਰਾਮ ਨਾਲ ਜਿਹੜੇ ਹੈਗੇ ਆ ਜੀ ਆਰਮੀ ਉਹਨਾਂ ਦੇ ਨਾਲ ਜਾ ਰਹੇ ਆ, ਗੱਡੀ ਦੇ ਵਿੱਚ ਬੈਠੇ, ਉਸ ਤੋਂ ਬਾਅਦ ਉਹ ਜਹਾਜ਼ 'ਚ ਜਿੱਥੇ ਵੀ ਚਲੋ ਲੈ ਗਏ ਜੀ। ਪਰ ਇਹਨਾਂ ਦਾ ਉਹ ਜਦੋਂ ਫੇਲ ਹੋ ਗਿਆ ਸਿਸਟਮ, ਉਸ ਤੋਂ ਬਾਅਦ ਹੀ ਫਿਰ ਇਹਨਾਂ ਨੇ ਨੈਕਸਟ ਸਿਸਟਮ ਸ਼ੁਰੂ ਕੀਤੀ ਹੈ ਜੀ। ਪਹਿਲਾਂ ਉਸ ਤੋਂ ਬਾਅਦ ਜਿਹੜਾ ਸਿਸਟਮ ਸੀ ਇਹਨਾਂ ਨੇ ਕਰ ਲਿਆ 150 ਪੇਜ ਵਾਲਾ ਜਿਹੜਾ ਮੈਡੀਕਲ ਦਿੱਤਾ, ਉਹ ਹਨੀਪ੍ਰੀਤ ਨੇ ਦਿੱਤਾ ਜੀ। ਤੇ ਇਹਨਾਂ ਨੂੰ ਇਹ ਸੀ ਵੀ ਜੇ ਜੇਲ੍ਹ 'ਚ ਮਤਲਬ ਕੁਝ ਵੀ ਉਹਨਾਂ ਨਾਲ ਕੱਲ੍ਹ ਨੂੰ ਘਟਨਾ ਹੋ ਜਾਂਦੀ ਆ ਤਾਂ ਫਿਰ ਉਹ ਮੈਡੀਕਲ ਸਬੂਤ ਦੇ ਤੌਰ ਤੇ ਸੀ ਵੀ ਗੁਰੂ ਜੀ ਨੂੰ ਤਾਂ ਬਹੁਤ ਸਾਰੀਆਂ ਬਿਮਾਰੀਆਂ ਲੱਗੀਆਂ ਹੋਈਆਂ ਸੀ, ਇਸ ਕਰਕੇ ਉਹ ਜੇਲ੍ਹ ਦੇ ਵਿੱਚ ਉਹਨਾਂ ਦੀ ਡੈਥ ਹੋ ਜਾਂਦੀ ਹੈ। ਮਤਲਬ ਹਰ ਕੋਸ਼ਿਸ਼ ਕੀਤੀ ਜਾ ਰਹੀ ਉਹਨਾਂ ਨੂੰ ਖਤਮ ਕਰਨ ਦੀ ਤਾਂ, ਪਰ ਮਤਲਬ ਹਜੇ ਤੱਕ ਉਹ ਖਤਮ ਨਹੀਂ ਹੋਏ, ਸਾਡੀ ਇਹ ਪੱਕੀ ਸੂਚਨਾ ਹੈ। ਤੇ ਪਰ ਇਸੇ ਕਰਕੇ ਨਕਲੀ ਉਤਾਰਿਆ ਗਿਆ ਜੀ ਉਹਨਾਂ ਦੀ ਜਗ੍ਹਾ ਤੇ, ਕਿਉਂਕਿ ਨਕਲੀ ਹੈ ਜਿਹੜਾ ਉਹ ਪੂਰਾ ਹਿੰਦੂਤਵ ਦੇ ਏਜੰਡੇ ਤੇ ਕੰਮ ਕਰ ਰਿਹਾ ਔਰ ਇੰਡੀਅਨ ਸਟੇਟ ਦੇ ਹਿਸਾਬ ਨਾਲ ਹੀ ਸਾਰਾ ਚੱਲ ਰਿਹਾ ਜੀ ਉਹ।
ਪਰ ਇਹ ਸਭ ਜਿੰਨੇ ਤੁਸੀਂ ਇਲਜ਼ਾਮ ਲਾਉਂਦੇ ਹੋ, ਉਹਨਾਂ ਦੇ ਪਰਿਵਾਰਕ ਮੈਂਬਰ ਵੀ ਕਦੀ ਅੱਗੇ ਨਹੀਂ ਆਏ ਵੀ ਇਹ ਸਾਡੇ ਪਿਤਾ ਜੀ, ਜਾਂ ਉਹਨਾਂ ਦੇ ਜਿੱਦਾਂ ਬੱਚੇ ਆ ਉਹ ਇਹ ਨਹੀਂ ਕਹਿੰਦੇ ਵੀ ਇਹ ਸਾਡੇ ਪਿਤਾ ਨਹੀਂ ਹੈਗੇ। ਖੈਰ, ਸਵਾਲ ਤਾਂ ਇਹ ਹੈ ਵੀ ਹੁਣ ਹਰਿਆਣਾ ਦੇ ਵਿੱਚ ਇਲੈਕਸ਼ਨ ਵੀ ਆਉਣ ਵਾਲੇ ਆ, 21 ਦਿਨ ਦੀ ਫਰਲੋ ਦੇ ਉੱਤੇ ਰਾਮ ਰਹੀਮ ਵੀ ਇੱਕ ਵਾਰੀ ਬਾਹਰ ਆ ਚੁੱਕੇ ਆ। ਹੁਣ ਇਹ ਤੋਂ ਬਾਅਦ ਫੇਰ ਉਹਨਾਂ ਦੀ ਜਿਹੜੀ ਪਰੋਲ ਆ ਉਹ ਅਜੇ ਉਹਦੇ ਕੁਝ ਦਿਨ ਪੈਂਡਿੰਗ ਹੈ। ਤੇ ਇਸ ਪੂਰੇ ਸੰਦਰਭ ਨੂੰ ਕਿੱਦਾਂ ਦੇਖਦੇ ਹੋ, ਜਿੱਦਾਂ ਤੁਸੀਂ ਇਲਜ਼ਾਮ ਲਗਾਉਂਦੇ ਹੋ ਵੀ ਭਾਜਪਾ ਦੇ ਹਿਸਾਬ ਦੇ ਨਾਲ ਇਸ ਵੇਲੇ ਡੇਰਾ ਚੱਲ ਰਿਹਾ, ਤਾਂ ਇਹਨੂੰ ਇਲੈਕਸ਼ਨ ਨਾਲ ਜੋੜ ਕੇ ਦੇਖਿਆ ਜਾ ਸਕਦਾ? ਕਿਉਂਕਿ ਅੱਜ ਜਦੋਂ ਤੱਕ ਇਹ ਪ੍ਰੋਗਰਾਮ ਆਪਾਂ ਰਿਕਾਰਡ ਕਰ ਰਹੇ ਹਾਂ, ਇਹ YouTube ਦੇ ਉੱਤੇ ਪ੍ਰਕਾਸ਼ਿਤ ਹੋਣਾ, ਉਦੋਂ ਤੱਕ ਹਰਿਆਣਾ ਦੀਆਂ ਚੋਣਾਂ ਲਗਭਗ ਅਨਾਉਂਸ ਹੋ ਚੁੱਕੀਆਂ ਹੋਣਗੀਆਂ ਤੇ ਉਮੀਦ ਹੈ ਵੀ ਅਕਤੂਬਰ ਦੇ ਅਖੀਰ 'ਚ ਜਾਂ ਨਵੰਬਰ ਦੇ ਪਹਿਲੇ ਹਫ਼ਤੇ 'ਚ ਚੋਣਾਂ ਹੋਣਗੀਆਂ। ਇਸੇ ਦੌਰਾਨ ਰਾਮ ਰਹੀਮ ਜਿਹੜਾ ਵਾ ਫਰਲੋ ਦੇ ਉੱਤੇ ਬਾਹਰ ਆ ਜਾਂਦੇ।
ਵੀਰ ਜੀ, ਪਹਿਲੀ ਗੱਲ ਤਾਂ ਜਿਹੜੀ ਤੁਸੀਂ ਪਰਿਵਾਰ ਵਾਲੀ ਕੀਤੀ ਹੈ, ਪਰਿਵਾਰ ਜਦੋਂ ਮਤਲਬ ਇਹਨੇ ਆਉਣਾ ਸੀ ਨਾ ਜੀ ਜੂਨ 'ਚ, ਮਤਲਬ ਕਿ 17 ਜੂਨ 2022 ਨੂੰ ਜੇ ਫਸਟ ਟਾਈਮ ਆਇਆ, ਤਾਂ ਉਸ ਟਾਈਮ ਪਹਿਲਾਂ ਹੀ ਇਹਨਾਂ ਨੇ ਪਰਿਵਾਰ ਨੂੰ ਸਾਰਿਆਂ ਨੂੰ ਬਾਹਰ ਮਤਲਬ ਕਿਹਾ ਵੀ ਤੁਸੀਂ ਬਾਹਰ ਜਾਣਾ, ਠੀਕ ਹੈ ਜੀ। ਉਹ ਸਾਰਾ ਪਰਿਵਾਰ ਜੁਲਾਈ ਜੁਲਾਈ ਦੇ ਵਿੱਚ ਬਾਹਰ ਚਲਾ ਗਿਆ। ਇਸ ਵੇਲੇ ਜੇ ਤੁਸੀਂ ਗੱਲ ਕਰੋ ਤਾਂ ਜਿਹੜੇ ਮਤਲਬ ਸਾਡੇ ਗੁਰੂ ਦੇ ਮਾਤਾ ਜੀ ਦੀ ਹੈ, ਮਤਲਬ ਸੁਣੋ ਵੱਡੇ ਮਾਤਾ ਜੀ ਕਹਿ ਦਿੰਦੇ ਆ, ਗੁਰੂ ਦੇ ਮਾਤਾ ਜੀ ਹੈ, ਔਰ ਉਹਨਾਂ ਦੇ ਵਾਈਫ ਹੈ, ਉਹ ਸ਼੍ਰੀ ਗੁਰਸਰ ਮੋੜੀ ਆਪਦੇ ਪਿੰਡ ਦੇ ਵਿੱਚ ਆਏ ਹੋਏ ਆ, ਪਰ ਉਹ ਆਪਦੇ ਪਿੰਡ 'ਚ ਬੈਠੇ ਦੇਖੋ, ਉਹ ਤਾਂ ਯੂਪੀ ਜਾ ਹੀ ਨਹੀਂ ਰਹੇ। ਪਰਿਵਾਰ ਜੇ ਪਹਿਲਾਂ ਵੀ ਜਿਵੇਂ ਬਾਕੀ ਦਾ ਪਰਿਵਾਰ ਕੁਛ ਤਾਂ ਚਲਿਆ ਗਿਆ ਸੀ, ਜੂਨ ਦੇ ਵਿੱਚ ਚਲਾ ਗਿਆ, ਕੁਛ ਜੁਲਾਈ ਚਲਾ ਗਿਆ, ਕੁਛ ਜਿਹੜੇ ਵੱਡੇ ਮਾਤਾ ਜੀ ਹੈ ਜਾਂ ਉਹਨਾਂ ਦੇ ਵਾਈਫ ਹੈ ਉਹ ਨਵੰਬਰ 'ਚ ਗਏ ਆ, ਤੇ ਦੋ ਵਾਰ ਆ ਚੁੱਕਾ ਸੀਗਾ ਯੂਪੀ ਵਾਲਾ, ਪਰ ਉਹ ਪਰਿਵਾਰ ਕੋਈ ਨਹੀਂ ਗਿਆ ਜੀ, ਬੇਟਾ ਨਹੀਂ ਗਿਆ, ਕੋਈ ਬੇਟੀ। ਤੁਸੀਂ ਕੋਈ ਫੋਟੋ ਦਿਖਾ ਦਿਓ ਜੀ, ਤੁਸੀਂ ਸਾਡੇ 2017 ਤੱਕ ਜੇ ਗੁਰੂ ਦੀਆਂ ਫੋਟੋ ਦੇਖੋਗੇ ਜਾਂ ਵੀਡੀਓ ਦੇਖੋਗੇ, ਉਹ ਕੋਈ ਵੀ ਕੰਮ ਕਰਦੇ ਆ, ਕੋਈ ਵੀ, ਚਾਹੇ ਉਹਨਾਂ ਦਾ ਸਫਾਈ ਅਭਿਆਨ ਹੈ ਜਾਂ ਉਹ ਕਿਤੇ ਵੀ ਜਾਂਦੇ ਆ, ਉਹਨਾਂ ਦੇ ਆਪਣੇ ਮਾਤਾ ਜੀ ਜਿਹੜੇ ਉਹ ਹਮੇਸ਼ਾ ਉਹਨਾਂ ਦੇ ਨਾਲ ਹੁੰਦੇ ਸੀ। ਸਫਾਈ ਅਭਿਆਨ ਦੇ ਦੇਖੋਗੇ ਉਹ ਵੀ ਝਾੜੂ ਚੱਕ ਕੇ ਨਾਲ ਹੀ ਉਹਨਾਂ ਦੇ ਝਾੜੂ ਲਾਉਂਦੇ ਹੁੰਦੇ ਸੀ। ਪਰ ਜਦੋਂ ਦਾ ਹੁਣ ਤੁਸੀਂ ਇਹ ਦੇਖ ਲਓ ਵੀ 2017 ਤੋਂ ਆਉਣ ਲੱਗਿਆ, ਸੌਰੀ ਆਪਣਾ 17 ਜੂਨ 2022 ਤੋਂ ਇਹ ਆਉਣ ਲੱਗਾ, ਤੇ ਇੱਕ ਵੀ ਫੋਟੋ ਜਿਹੜੇ ਸਾਡੇ ਸ਼ਾਹੀ ਪਰਿਵਾਰ ਨਾਲ, ਜਦੋਂ ਅਸੀਂ ਉਹਨੂੰ ਕਹਿ ਦਿੰਦੇ ਹਾਂ ਚਲੋ ਉਹਨਾਂ ਦਾ ਪਰਿਵਾਰ ਆ, ਗੁਰੂ ਜੀ ਦਾ ਪਰਿਵਾਰ ਆ, ਜਾਂ ਗੁਰੂ ਦੇ ਮਾਤਾ ਜੀ ਨਾਲ ਜਿਹੜਾ ਹੈਗਾ ਕੋਈ ਫੋਟੋ ਨਹੀਂ ਆਉਂਦੀ। ਉਲਟਾ ਕੀ ਹੋ ਰਿਹਾ, ਸਾਡੀ ਸੰਗਤ ਆ ਜਿਹੜੀ ਡੇਰੇ ਦੀ, ਉਹਨੂੰ ਇਹ ਸਿਖਾ ਦਿੱਤਾ ਗਿਆ ਵੀ ਗੁਰੂ ਦਾ ਪਰਿਵਾਰ ਤਾਂ ਗੁਰੂ ਨਾਲ ਗੱਦਾਰੀ ਕਰ ਗਿਆ, ਇਸ ਕਰਕੇ ਉਹ ਬਾਹਰ ਚਲਾ ਗਿਆ। ਤੇ ਤੁਸੀਂ ਇਹ ਦੇਖੋ, ਚਲੋ ਅਸੀਂ ਮੰਨਦੇ ਹਾਂ ਜੀ ਕੋਈ ਧੀ ਕਰ ਗਿਆ ਹੋਊ, ਜਵਾਈ ਕਰ ਗਿਆ ਹੋਊ, ਨੂੰਹ ਕਰ ਗਈ ਹੋਊਗੀ, ਪੁੱਤ ਕਰ ਗਿਆ ਹੋਊ, ਹਨਾ। ਪਰ ਜੇ ਤੁਸੀਂ ਐਂ ਕਹੋ, ਚਲੋ ਵਾਈਫ ਤੇ ਵੀ ਕਈ ਵਾਰੀ ਆਪਾਂ ਕਹਿ ਸਕਦੇ ਹਾਂ ਵੀ ਵਾਈਫ ਵੀ ਚਲੋ ਹਸਬੈਂਡ ਤੇ ਇਲਜ਼ਾਮ ਲਗਾ ਦਿੰਦੀ ਜਾਂ ਕੁਛ ਵੀ, ਪਰ ਤੁਸੀਂ ਇੱਕ ਮਾਂ ਜਿਹਨੂੰ 18 ਸਾਲ ਬਾਅਦ ਜਿਹਦੇ ਬੇਟਾ ਪੈਦਾ ਹੋਇਆ ਹੋਵੇ ਜੀ, ਤੇ ਕੀ ਉਹ ਮਾਂ ਆਪਣੇ ਪੁੱਤ ਨਾਲ ਗੱਦਾਰੀ ਕਰ ਸਕਦੀ ਹੈ? ਔਰ 85 ਸਾਲ ਦੇ ਉਹ ਬਜ਼ੁਰਗ ਔਰਤ ਕੀ ਆਪਣੇ ਬੱਚੇ ਨਾਲ ਗੱਦਾਰੀ ਕਰ ਦੇਣਗੇ? ਤੇ ਕੀ ਉਹ ਜਿਹੜੀ ਮਾਂ ਸਾਨੂੰ ਪਤਾ ਹੈ ਵੀ ਇੱਕ ਸੈਕਿੰਡ ਵੀ ਮਤਲਬ ਸਾਡੇ ਗੁਰੂ ਜੀ ਬਿਨਾਂ ਨਹੀਂ ਸੀ ਰਹਿੰਦੇ, ਤਾਂ ਉਹ ਮਾਂ ਅੱਜ ਦੇਖੋ ਵੀ ਉਹ ਯੂਪੀ 'ਚ ਆਇਆ ਬੈਠਾ, ਜਦੋਂ ਵੀ ਆਉਂਦਾ ਉਹ ਕਦੇ ਵੀ ਨਹੀਂ ਜਾਂਦੇ ਜੀ। ਤੇ ਕਦੇ ਪੋਸੀਬਿਲਿਟੀ ਹੋ ਸਕਦੀ ਹੈ ਜੀ ਵੀ ਇੱਕ ਮਾਂ ਨਾ ਜਾਵੇ ਆਪਦੇ ਪੁੱਤ ਨੂੰ ਮਿਲਣ ਵਾਸਤੇ? ਤਾਂ ਇੱਥੋਂ ਪਤਾ ਲੱਗਦਾ ਨਾ ਜੀ ਵੀ ਉਹ ਅਸਲੀ ਨਹੀਂ, ਪਰ ਜਿਹੜਾ ਉਹਨਾਂ ਦੇ ਉੱਤੇ ਦਬਾਅ ਬਹੁਤ ਜ਼ਿਆਦਾ ਬਣਾਇਆ ਜੀ। ਹੁਣ ਜੇ ਤੁਸੀਂ ਗੁਰਸਰ ਮੋੜਿਆ ਜਾਓਗੇ ਨਾ ਜੀ, ਤੁਹਾਨੂੰ ਜਿਹੜੇ ਉਹਨਾਂ ਦੇ ਮਾਤਾ ਜੀ ਜਾਂ ਵਾਈਫ ਨੂੰ ਉਹਨੂੰ ਮਿਲਣ ਨਹੀਂ ਦਿੱਤਾ ਜਾਊਗਾ। ਬਹੁਤ ਸਾਰੀ ਸੰਗਤ ਜਿਹੜੀ ਆ ਉਹਨਾਂ ਨੂੰ ਮਿਲਣ ਨਹੀਂ ਦਿੱਤਾ ਜਾਂਦਾ। ਇਹਨਾਂ ਦੇ ਆਪ ਦੇ ਉੱਤੇ ਸਖਤ ਪਹਿਰੇ ਲੱਗੇ ਹੋਏ ਆ ਜੀ। ਇਹਨਾਂ ਨੂੰ ਕਹਿੰਦੇ ਪਹਿਲਾਂ ਐਡਮ ਬਲੋਕ ਜਿਹੜਾ ਸਾਡਾ ਹੀ ਹੈ ਨਾ, ਉਹ ਤੋਂ ਫੋਨ ਕਰਵਾਓ। ਜੇ ਉਹ ਫੋਨ ਕਰਨਗੇ ਵੀ ਇਹ ਸਾਡਾ ਬੰਦਾ, ਫੇਰ ਤਾਂ ਉਹਨਾਂ ਨੂੰ ਕਿਸੇ ਨੂੰ 1 ਜਾਂ 2 ਮਿੰਟ ਮਿਲਣ ਦਿੱਤਾ ਜਾਂਦਾ, ਅਦਰਵਾਈਜ਼ ਕਿਸੇ ਵੀ ਸੰਗਤ ਨੂੰ ਸਾਡੇ ਵੱਡੇ ਮਾਤਾ ਜੀ ਨੂੰ ਨਹੀਂ ਮਿਲਣ ਦਿੱਤਾ ਜਾ ਰਿਹਾ। ਮਤਲਬ ਇੱਕ ਤਰ੍ਹਾਂ ਉਹਨਾਂ ਨੂੰ ਕੈਦ ਕਰਕੇ ਰੱਖਿਆ ਹੋਇਆ ਜੀ। ਪਹਿਲਾਂ ਬਾਹਰ ਭੇਜਤਾ, ਜੇ ਬਾਹਰ ਆ ਠੀਕ ਹੈ, ਜੇ ਉਹ ਇੰਡੀਆ ਦੇ ਵਿੱਚ ਵੀ ਆ ਜਾਂਦੇ ਆ ਤਾਂ ਉਹਨਾਂ ਨੂੰ ਕੈਦ ਕਰਕੇ ਰੱਖਿਆ ਜਾਂਦਾ। 4-5 ਜਿਹੜੇ ਸਖਤ ਪਹਿਰੇਦਾਰ ਉਹਨਾਂ ਦੇ ਉੱਤੇ ਖੜੇ ਰਹਿੰਦੇ, ਉਹ ਕਿਸੇ ਨੂੰ ਵੀ ਮਿਲਣ ਚਾਹੇ ਜੀ। ਤੇ ਜਿਹੜਾ ਤੁਸੀਂ ਦੂਸਰੀ ਗੱਲ ਕੀਤੀ ਹੈ ਵੀ ਹਰਿਆਣਾ ਸਰਕਾਰ ਵਾਲੀ, ਉਹ ਮਤਲਬ ਕਿ ਇਲੈਕਸ਼ਨਾਂ ਵਾਲੀ, ਉਹ ਤਾਂ ਤੁਹਾਨੂੰ ਦੱਸੋ ਜਦੋਂ ਪਹਿਲਾਂ ਇਲੈਕਸ਼ਨਾਂ ਹੋਈਆਂ ਸੀ ਨਾ ਜੀ, ਮਤਲਬ ਰਾਜਸਥਾਨ ਦੀਆਂ, ਹਾਂ ਜਿਹੜੀਆਂ ਐਮਪੀ ਦੀਆਂ ਇਲੈਕਸ਼ਨਾਂ ਆਈਆਂ ਉਦੋਂ ਇਹ ਨਹੀਂ ਆਇਆ, ਪਰ ਜਦੋਂ ਰਾਜਸਥਾਨ ਦੀਆਂ ਇਲੈਕਸ਼ਨਾਂ ਵੇਲੇ ਬਾਹਰ ਸੀ ਉਸ ਟਾਈਮ, ਹਾਲਾਂਕਿ ਸਾਡੇ ਗੁਰੂ ਜੀ ਸਿਰ ਸਿਰ ਦੀ ਸ਼ਰਤ ਲਾਉਂਦੇ ਹੁੰਦੇ ਸੀ ਵੀ ਜੇ ਅਸੀਂ ਕਦੇ ਵੀ ਕਿਸੇ ਪਾਰਟੀ ਦਾ ਨਾਂ ਲਿਆ ਹੋਵੇ, ਅਸੀਂ ਸਿਆਸਤ ਛੱਡ, ਪਰ ਹਾਂਜੀ ਹਾਂ, ਤੇ ਪਰ ਜਦੋਂ ਮਤਲਬ ਕਿ ਇਹ ਆਇਆ ਜੀ ਨਵੰਬਰ ਦੇ ਵਿੱਚ, ਇਹਨੇ ਸਪੈਸ਼ਲ ਮਤਲਬ ਕਿ ਲਿੰਕ ਦਿੱਤੇ ਗਏ ਜੈਪੁਰ ਡੇਰੇ ਦੇ ਵਿੱਚ, ਔਰ ਉੱਥੇ ਜਿਹੜੇ ਸਾਡੇ ਮੇਨ ਮੇਨ ਜ਼ਿੰਮੇਵਾਰ ਸਾਰੇ ਰਾਜਸਥਾਨ ਦੇ ਬੁਲਾਏ ਗਏ ਔਰ ਉਹਨਾਂ ਨੂੰ ਸਪੈਸ਼ਲ ਇਹਨੇ ਆਰਡਰ ਕੀਤਾ ਵੀ ਬੀਜੇਪੀ ਨੂੰ ਵੋਟ ਪਾਉਣ ਵਾਸਤੇ।
ਤੇ ਹੁਣ ਆਪਾਂ ਨਵੰਬਰ ਚੌਥੀ।
ਇਸੇ ਤਰ੍ਹਾਂ ਹਿਮਾਚਲ ਦੇ ਵਿੱਚ। ਪਰ ਸੰਗਤ ਆਈ, ਸੰਗਤ ਤੁਹਾਨੂੰ ਅਸੀਂ ਦੱਸਤਾ ਵੀ ਸੰਗਤ ਕਿਉਂ ਕਿਹੜੇ ਸਾਡੇ ਅਸਲੀ ਗੁਰੂ ਜੀ ਦਾ ਇਹ ਨਹੀਂ ਸੀ ਹੁਕਮ ਕਦੇ ਵੀ, ਉਹ ਖੁਦ ਖੁੱਲੇ ਆਮ ਉਹ ਕਹਿ ਦਿੰਦੇ ਸੀ ਵੀ ਸਾਡਾ ਕਿਸੇ ਪਾਰਟੀ ਨਾਲ ਕੋਈ ਨਹੀਂ, ਸਾਡੇ ਕੋਲ ਸਾਰੇ ਆਉਂਦੇ ਆ, ਸਾਨੂੰ ਸਾਰੇ ਇੱਕੋ ਜਿਹੇ ਆ। ਇਸੇ ਕਰਕੇ ਮਤਲਬ ਕਿ ਸਾਡੀ ਸੰਗਤ ਇਹ ਚੀਜ਼ ਸਮਝਦੀ ਹੈ, ਸਾਡੀ ਸੰਗਤ ਉਹਨਾਂ ਦੇ ਮਗਰ ਇੰਨਾ ਨਹੀਂ ਲੱਗਦੀ। ਨੰਬਰ 2 ਤੇ ਇੱਕ ਵੀਰ ਜੀ ਮੈਂ ਤੁਹਾਨੂੰ ਹੋਰ ਸੱਚਾਈ ਦੱਸਦੀ ਹਾਂ ਵੀ ਜੇ ਸਾਡੇ ਗੁਰੂ ਜੀ, ਹੁਣ ਲੋਕਾਂ ਨੂੰ ਬਹੁਤਿਆਂ ਨੂੰ ਲੋਕਾਂ ਨੂੰ ਇਹ ਲੱਗਦਾ, ਖਾਸ ਕਰਕੇ ਸਾਡੇ ਮੇਰੇ ਸਿੱਖ ਭੈਣ ਭਾਈਆਂ ਨੂੰ, ਵੀ ਸ਼ਾਇਦ ਜਿਹੜਾ ਡੇਰਾ ਸੱਚਾ ਸੌਦਾ ਦਾ ਗੁਰੂ ਉਹ ਬੀਜੇਪੀ ਅੱਗੇ ਝੁਕ ਗਿਆ, ਇਸੇ ਕਰਕੇ ਉਹਨੂੰ ਬਾਰ-ਬਾਰ ਪੈਰੋਲ ਮਿਲ ਰਹੀ ਹੈ। ਪਰ ਇਹ ਬਿਲਕੁਲ ਗਲਤ ਹੈ। ਜੇ ਸਾਡੇ ਗੁਰੂ ਜੀ ਝੁਕੇ ਹੁੰਦੇ ਨਾ ਜੀ, ਉਹ 2017 ਚ ਜੇਲ੍ਹ ਨਹੀਂ ਜਾਂਦੇ ਸੀ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦੀ ਹਾਂ, ਸਾਡੇ ਦੇਸ਼ ਦੇ ਟੌਪ ਦੇ 25 ਲੀਡਰ ਜਿਨ੍ਹਾਂ ਦੇ ਉੱਤੇ ਈਡੀ ਜਾਂ ਸੀਬੀਆਈ ਦਾ ਸਕੰਜਾ ਸੀ, ਮਤਲਬ ਕਿ ਕੋਈ ਨਾ ਕੁਛ ਉਹਨਾਂ ਦੇ ਕੇਸ ਪਿੱਛੇ ਲੱਗੇ ਹੋਏ ਸੀ, ਉਹਨਾਂ ਚੋਂ 23 ਵੱਡੇ ਲੀਡਰ ਆ ਜਿਹੜੇ, ਉਹ ਜਿਹੜੇ ਬੀਜੇਪੀ ਨਾਲ ਰਲ ਜਾਂਦੇ ਆ, ਉਹਨਾਂ ਤੇ ਸਾਰੇ ਜਿਹੜੇ ਕੇਸ ਖਤਮ ਹੁੰਦੇ ਆ, ਸਿਰਫ 2 ਲੀਡਰ ਰਹਿ ਜਾਂਦੇ ਆ, ਇੱਕ ਕੇਜਰੀਵਾਲ ਜੀ, ਇੱਕ ਮਤਲਬ ਕਿ ਝਾਰਖੰਡ ਵਾਲੇ ਸੋਰਨ ਜੀ, ਔਰ ਉਹ ਨਹੀਂ ਝੁਕਦੇ ਤਾਂ ਉਹਨਾਂ ਨੂੰ ਜੇਲ੍ਹ ਜਾਣਾ ਪੈਂਦਾ। ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾਓ ਕਿ ਜੇ ਸਾਡੇ ਗੁਰੂ ਜੀ ਝੁਕ ਜਾਂਦੇ ਜਾਂ ਗੁਰੂ ਜੀ ਬੀਜੇਪੀ ਦੇ ਹਿਸਾਬ ਨਾਲ ਚੱਲਦੇ ਜਾਂ ਆਰਐਸਐਸ ਦੇ ਹਿਸਾਬ ਨਾਲ ਚੱਲਦੇ, ਤਾਂ ਕਦੇ ਵੀ ਉਹਨਾਂ ਤੇ ਜਿਹੜਾ ਹੈਗਾ 2017 ਵਾਲਾ ਫੈਸਲਾ ਆਇਆ ਉਹ ਨਹੀਂ ਹੋਣਾ ਸੀਗਾ। ਇਹਨੂੰ ਡਿਲੇ ਕੀਤਾ ਜਾ ਸਕਦਾ ਸੀ, ਲੰਬਾ ਚੱਲ ਸਕਦਾ ਸੀ ਕੇਸ, ਪਰ ਉਹ ਜੇਲ੍ਹ ਨਹੀਂ ਜਾ ਸਕਦੇ। ਜੇ ਉਹ ਜੇਲ੍ਹ ਗਏ ਆ ਔਰ ਉਸ ਤੋਂ ਬਾਅਦ ਉਹਨਾਂ ਦੀ ਜਗ੍ਹਾ ਤੇ ਨਕਲੀ ਆਇਆ, ਇਹਦਾ ਮਤਲਬ ਸਾਨੂੰ ਪਤਾ ਹੈ ਜੀ, ਉਹ ਹਮੇਸ਼ਾ ਕਹਿੰਦੇ ਸੀ ਵੀ ਸੱਚੇ ਸੰਤ ਅੱਜ ਤੱਕ ਨਾ ਕਿਸੇ ਵੀ ਰਾਜੇ ਅੱਗੇ ਤੇ ਨਾ ਕਿਸੇ ਸਰਕਾਰਾਂ ਅੱਗੇ ਝੁਕਿਆ ਤੇ ਨਾ ਅਸੀਂ ਝੁਕੀਏ। ਵੀ ਸਾਨੂੰ ਜੇ ਕੋਈ ਇਹ ਕਵੇ ਵੀ ਅਸੀਂ ਕਿਸੇ ਦੇ ਮਤਲਬ ਕਿ ਸਾਨੂੰ ਕੋਈ ਝੁਕਾਉਣ ਦੀ ਕੋਸ਼ਿਸ਼ ਕਰੇ ਵੀ ਅਸੀਂ ਉਹਨਾਂ ਦੇ ਪਿੱਛੇ ਲੱਗ ਕੇ ਇਹੋ ਜਿਹਾ ਗਲਤ ਕੰਮ ਕਰੀਏ ਜਿਹਦੇ ਨਾਲ ਸਾਡੇ ਸਮਾਜ ਦਾ ਨੁਕਸਾਨ ਹੋਵੇ, ਉਹ ਕਹਿੰਦੇ ਸੀ ਕਦੇ ਵੀ ਨਹੀਂ ਉਹ ਹੋਊਗਾ। ਤਾਂ ਇਸੇ ਕਰਕੇ ਹੀ ਉਹਨਾਂ ਨੂੰ ਜੇਲ੍ਹ ਲੱਗੀ ਹੋਈ, ਇਸੇ ਕਰਕੇ ਉਹਨਾਂ ਤੇ ਐਡੇ ਵੱਡੇ ਕਲੰਕ ਲੱਗੇ। ਪਰ ਜੇ ਉਹ ਬੀਜੇਪੀ ਨਾਲ ਸਮਝੌਤਾ ਕਰ ਜਾਂਦੇ ਤਾਂ ਜਿਵੇਂ ਦੂਜੇ ਲੀਡਰ ਆਪਾਂ ਦੇਖ ਰਹੇ ਹਾਂ, ਤੇ ਫਿਰ ਉਵੇਂ ਹੀ ਉਹਨਾਂ ਦੇ ਨਾਲ ਹੋਣੀ ਨਹੀਂ ਸੀ ਜੇਲ੍ਹ, ਉਹਨਾਂ ਨੇ ਜਾਣਾ ਹੀ ਨਹੀਂ ਸੀਗਾ ਜੀ। ਇਹ ਸੱਚਾਈ ਹੈ ਜੀ। ਨਹੀਂ ਨਹੀਂ, ਸਾਡੀ ਫਿਲਮੀ ਕਹਾਣੀ ਨਹੀਂ ਹੈ ਜੀ, ਇਹ ਬਿਲਕੁਲ ਸੱਚਾਈ ਹੈ। ਡੀਪ ਸਟੇਟ ਕਹਿ ਲਓ, ਇੰਡੀਅਨ ਸਟੇਟ ਕਹਿ ਲਓ, ਅਸੀਂ ਖੁੱਲ੍ਹ ਕੇ ਕਹਿੰਦੇ ਹਾਂ ਜੀ, ਅਸੀਂ ਆਰਐਸਐਸ ਦਾ ਵੀ ਨਾਮ ਲੈਂਦੇ ਹਾਂ। ਮਤਲਬ ਕਿ ਇਹਨਾਂ ਨੇ ਬਹੁਤ ਵੱਡੀ ਪਾਲਿਸੀ ਚੱਲੀ ਹੈ। ਹੁਣ ਤੁਸੀਂ ਆਪਣੇ ਸਿੱਖ ਸਮਾਜ ਵੱਲ ਆਓ ਜੀ, ਸਿੱਖ ਸਮਾਜ ਦੇ ਵੱਲ ਵੀ ਜੇ ਆਪਾਂ ਦੇਖੀਏ, ਸਾਡੀਆਂ ਜ਼ਿਆਦਾਤਰ ਸੰਸਥਾਵਾਂ ਇਸ ਵੇਲੇ ਕੈਪਚਰ ਹੋ ਚੁੱਕੀਆਂ, ਕੋਈ ਮੰਨੇ ਚਾਹੇ ਨਾ ਮੰਨੇ। ਜੇ 2007 ਵਾਲਾ ਅਸੀਂ ਇਹ ਕਹਿੰਦੇ ਹਾਂ ਹੁਕਮਨਾਮਾ ਜਾਰੀ ਹੋਇਆ ਤਾਂ ਵੀ ਇਹ ਪ੍ਰੈਸ਼ਰ ਦੇ ਵਿੱਚ ਹੋਇਆ, ਕਿਸੇ ਡੀਪ ਸਟੇਟ ਦੇ ਜਿਹੜੇ ਹੈਗੇ ਆ ਪ੍ਰੈਸ਼ਰ ਦੇ ਵਿੱਚ ਹੋਇਆ। ਇੱਕ ਜਿਹੜਾ ਸੱਚਾ ਸਿੱਖ ਹੈ ਉਹ ਕਦੇ ਵੀ ਆਪਣੇ ਉਸ ਸਿੱਖ ਭਾਈਚਾਰੇ ਨੂੰ ਆਪਣੇ ਨਾਲੋਂ ਇੱਕਦਮ ਨਹੀਂ ਤੋੜੂਗਾ।
ਬੇਸ਼ੱਕ ਵੀਰ ਜੀ ਸਾਡੀ ਜਿਹੜੀ 40-45 ਲੱਖ ਸਿੱਖ ਸੰਗਤ ਪੰਜਾਬ ਦੀ ਸੀ ਨਾ, ਜਾਂ ਹਰਿਆਣੇ ਦੀ ਜਾਂ ਰਾਜਸਥਾਨ ਦੀ, ਉਹ ਬੇਸ਼ੱਕ ਸਾਡੇ ਮਤਲਬ ਡੇਰਾ ਸੱਚਾ ਸੌਦਾ ਤੋਂ ਨਾਮ ਲਿਆ ਸੀ ਜਾਂਦੀ ਸੀ, ਪਰ ਜੇ ਤੁਸੀਂ ਉਹਨਾਂ ਦੇ ਮਤਲਬ ਅਸੀਂ ਵੀ ਵਿੱਚੇ ਹੀ ਆਉਂਦੇ ਹਾਂ ਨਾ ਸਿੱਖ ਪਰਿਵਾਰ ਨਾਲ ਹੀ, ਚਾਹੇ ਸਾਡਾ ਵਿਆਹ ਹੁੰਦਾ, ਸ਼ਾਦੀ ਹੁੰਦਾ, ਮਰਗ ਹੁੰਦੀ, ਗਮੀ ਹੁੰਦੀ, ਸ਼ਾਦੀ, ਸਾਡੇ ਘਰ ਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹੀ ਪ੍ਰਕਾਸ਼ ਹੁੰਦਾ ਸੀ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਭੋਗ ਪੈਂਦਾ ਸੀ। ਜਿਵੇਂ ਮੇਰੇ ਮਦਰ ਦਾ ਭੋਗ ਵੀ ਮਤਲਬ ਕਿ ਅਸੀਂ ਬਾਅਦ ਦੇ ਵਿੱਚ ਜਦੋਂ ਹਾਲਾਤ ਖਰਾਬ ਹੋ ਗਏ ਉਹਨਾਂ ਦਾ ਸਾਨੂੰ ਘਰੇ ਪਾਉਣਾ ਪਿਆ, ਕਿਉਂਕਿ ਮੇਰੇ ਵੱਡੇ ਬ੍ਰਦਰ ਦਾ ਨਾਮ ਸੀ, ਛੋਟੇ ਦਾ ਨਾਮ ਨਹੀਂ ਸੀ, ਤਾਂ ਛੋਟੇ ਨੂੰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਿੱਤਾ ਗਿਆ, ਵੱਡੇ ਨੂੰ ਨਹੀਂ ਦਿੱਤਾ ਗਿਆ, ਉਹ ਫਿਰ ਸਾਨੂੰ ਭੋਗ ਵੀ ਘਰੇ ਪਾਉਣਾ ਪਿਆ। ਪਰ ਜਿਹੜਾ ਮੇਰਾ ਫਾਦਰ ਸੀ, ਮੇਰੇ ਫਾਦਰ ਦਾ ਭੋਗ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਵਾ ਕੇ ਉੱਥੇ ਗੁਰਦੁਆਰਾ ਸਾਹਿਬ 'ਚ ਹੀ ਹੋਇਆ ਸੀਗਾ ਜੀ। ਤਾਂ ਜਿਹੜੀ ਆਨੰਦ ਕਾਰਜ ਵੀ ਕੀਤੇ ਜਾਂਦੇ ਸੀ, ਸਾਰੀ ਜਿਹੜੀ ਸਿੱਖ ਸੰਗਤ ਸੀ ਆਨੰਦ ਕਾਰਜ ਵੀ ਕਰਦੀ ਸੀ। ਤਾਂ ਕੋਈ ਵੀ ਸੱਚਾ ਸਿੱਖ ਹੈ ਜਿਹੜਾ ਆਪਣੇ ਨਾਲੋਂ ਆਪਣੇ ਭੈਣ ਭਰਾਵਾਂ ਨੂੰ ਇੱਕ ਝਟਕੇ ਦੇ ਵਿੱਚ ਇਸ ਤਰ੍ਹਾਂ ਨਹੀਂ ਤੋੜ ਸਕਦਾ। ਜਿਹੜਾ ਸਿੱਖ ਸੰਗਤ ਸਾਡੀ ਸੰਗਤ ਦੇ ਖਿਲਾਫ ਫੈਸਲਾ ਕੀਤਾ ਨਾ ਜੀ, ਇਹ ਵੀ ਡੀਪ ਸਟੇਟ ਨੇ ਕਰਵਾਇਆ ਜੀ। ਮਤਲਬ ਉਹਦਾ ਰਿਜ਼ਲਟ ਦੇਖੋ ਇਹ ਕੀ ਨਿਕਲਿਆ। ਅੱਜ ਜਿਹੜਾ ਸਾਰਾ ਆਪਾਂ ਦੇਖਦੇ ਹਾਂ ਤੰਦ ਨਹੀਂ ਤਾਣੀ ਉਲਝ ਗਈ ਨਾ ਵੀਰ ਜੀ, ਉਹ ਜਿਹੜੀ ਤਾਣੀ ਉਲਝ ਗਈ, ਇਸ ਵੇਲੇ ਸਾਡੀ ਸਿੱਖ ਸੰਗਤ ਨੂੰ ਕੋਈ ਵੀ ਵਿਸ਼ਵਾਸ ਪਾਤਰ ਲੀਡਰ ਨਹੀਂ ਨਾ ਮਿਲਿਆ।
ਜੀ, ਮੈਂ ਤੁਹਾਡੇ ਤੋਂ ਇੱਕ ਗੱਲ ਜਾਣਨਾ ਚਾਹੁੰਦਾ, ਤੁਹਾਡੇ ਗੱਲ ਕਰਦਿਆਂ ਕਰਦਿਆਂ ਹੀ।
ਹਾਂਜੀ।
ਅੱਛਾ, ਜਿਹੜਾ ਬੰਦਾ ਡੇਰੇ ਦਾ ਨਾਮ ਲੈ ਲੈਂਦਾ ਸੀਗਾ, ਫਿਰ ਉਹਨੂੰ ਡੇਰੇ ਦੇ ਰੀਤੀ ਰਿਵਾਜ ਦੇ ਹਿਸਾਬ ਦੇ ਨਾਲ ਹੀ ਸਾਰੇ ਜਿਹੜੇ ਆ ਕਰਨੇ ਪੈਂਦੇ ਸੀਗੇ ਇਹ ਸਾਰੇ ਕੰਮ?
ਨਹੀਂ, ਉਹ ਸਾਡੇ ਗੁਰੂ ਜੀ ਐਂ ਕਹਿੰਦੇ ਸੀ ਜਿਹੜਾ ਡੇਰਾ ਸੱਚਾ ਸੌਦਾ ਹੈ ਸਰਬ ਧਰਮ ਸੰਗਮ ਹੈ, ਤੁਸੀਂ ਆਪਣੇ ਆਪਣੇ ਧਰਮ 'ਚ ਰਹਿ ਕੇ ਵੀ ਜੇ ਹੁਣ ਜਿਵੇਂ ਅਸੀਂ ਸਿੱਖ ਪਰਿਵਾਰ ਹੈ ਨਾ ਜੀ, ਜਿੰਨੇ ਸਿੱਖ ਪਰਿਵਾਰ ਸੀ ਉਹ ਆਨੰਦ ਕਾਰਜ ਵੀ ਕਰਦੇ ਸੀ, ਜੇ ਕਿਸੇ ਦੀ ਮਰਗ ਹੋ ਗਈ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਦਾ ਕਰਵਾ ਕੇ ਭੋਗ ਪਾ ਲੈਂਦੇ ਸੀ ਜੀ। ਤੇ ਮਤਲਬ ਕਿ ਉਹ ਆਪਦੇ ਹਿਸਾਬ ਨਾਲ ਰਸਮਾਂ ਕਰਦੇ ਸੀ, ਜਿਵੇਂ ਕੀਰਤਪੁਰ ਸਾਹਿਬ ਫੁੱਲ ਪਾਉਣ ਚਲੇ ਗਏ, ਉਹ ਵੀ ਹੁੰਦਾ ਸੀ ਜੀ ਪਹਿਲਾਂ। ਪਰ ਜਦੋਂ ਜਿਹੜੇ ਹਿੰਦੂ ਸੀ ਉਹ ਹਿੰਦੂ ਸਮਾਜ ਆਪਦੇ ਹਿਸਾਬ ਨਾਲ ਕਰਦਾ ਸੀ, ਤਾਂ ਉਹ ਤਾਂ ਸਿਰਫ ਆਪਾਂ ਨੂੰ ਨਾਮ ਸ਼ਬਦ ਹੀ ਦਿੰਦੇ ਸੀ ਜੀ, ਵੀ ਨਾਮ ਸ਼ਬਦ ਦੇ ਕੇ ਉਹ ਕਹਿੰਦੇ ਸੀ ਸਿਮਰਨ ਕਰੋ ਬਸ। ਉਹ ਤਾਂ ਕਹਿੰਦੇ ਸੀ ਬੇਸ਼ੱਕ ਤੁਸੀਂ ਆਪਦਾ ਚੱਲਦੇ ਫਿਰਦੇ ਉੱਠਦੇ ਬੈਠਦੇ ਜਿਵੇਂ ਵੀ ਕਰਨਾ, ਬਸ ਵੀ ਤੁਹਾਡੀ ਪਰਮਾਤਮਾ ਨਾਲ ਜਿਹੜੀ ਲਿਵ ਲੱਗੀ ਰਹਿਣੀ ਚਾਹੀਦੀ ਹੈ। ਉਹਨਾਂ ਦਾ ਇੰਨਾ ਹੀ ਮਕਸਦ ਸੀ, ਹੋਰ ਉਹਨਾਂ ਦਾ ਕੋਈ ਨਵੇਂ ਰੀਤੀ ਰਿਵਾਜ ਤਾਂ ਉਹਨਾਂ ਨੇ ਕੋਈ ਸ਼ੁਰੂ ਹੀ ਨਹੀਂ ਕੀਤੇ ਜੀ। ਤੇ ਇਹ ਤਾਂ ਜਿਹੜਾ ਮਤਲਬ ਕਿ ਜਿਹੜਾ ਸਿੱਖ ਸਮਾਜ ਸੀ ਉਹ ਆਪਦੇ ਹਿਸਾਬ ਨਾਲ, ਮੁਸਲਮਾਨ ਸਮਾਜ ਸੀ ਜਿਹੜਾ ਜੀ ਉਹ ਆਪਦੇ ਹਿਸਾਬ ਨਾਲ, ਹਿੰਦੂ ਸਮਾਜ ਆਪਦੇ ਹਿਸਾਬ ਨਾਲ, ਈਸਾਈ, ਜੈਨੀ, ਬੋਧੀ, ਬਹੁਤ ਸੰਗਤ ਜੁੜੀ ਹੈ ਜੀ, ਬਹੁਤ ਧਰਮ ਜੁੜੇ ਹੋਏ ਆ ਡੇਰਾ ਸੱਚਾ ਸੌਦਾ ਨਾਲ। ਉਹ ਆਪਦੇ ਆਪਦੇ ਧਰਮਾਂ ਦੇ ਅਨੁਸਾਰ ਗੁਰੂ ਜੀ ਕਹਿੰਦੇ ਸੀ ਵੀ ਜੇ ਮੰਨ ਲਓ ਅੱਜ ਸਾਰੇ ਧਰਮ ਵਾਲੇ ਆਪਣੇ ਆਪਣੇ ਧਰਮਾਂ ਗੁਰੂਆਂ ਦੇ ਅਨੁਸਾਰ, ਧਰਮ ਸ਼ਾਸਤਰਾਂ ਦੇ ਅਨੁਸਾਰ ਉਵੇਂ ਚੱਲਣ ਲੱਗ ਪੈਣ ਤੇ ਦੂਜੇ ਹੀ ਪਾਲਾ ਜਿਹੜਾ ਸਾਡੀ ਧਰਤੀ ਸੱਚਖੰਡ ਦਾ ਨਮੂਨਾ ਬਣ ਸਕਦੀ ਹੈ। ਇਸੇ ਕਰਕੇ ਉਹ ਕਿਸੇ ਨੂੰ ਧਰਮ ਦਾ ਜਿਹੜਾ ਨਹੀਂ ਸੀਗਾ, ਕੋਈ ਧਰਮ ਬਦਲਿਆ ਵੀ ਨਹੀਂ ਜਾਂਦਾ ਸੀ ਜੀ ਉੱਥੇ। ਤੁਸੀਂ ਐਂ ਦੇਖੋ, ਮੈਂ ਹੁਣ ਰਹੀ ਹਾਂ ਜੀ, ਮੈਨੂੰ ਪਤਾ।
ਮੈਂ 1995 ਚ ਵੀਰ ਜੀ ਨਾਮ ਲਿਆ ਦੇਖੋ, ਔਰ ਮੇਰੇ ਹਸਬੈਂਡ ਨੇ ਜਾ ਕੇ ਲਿਆ 2001 ਦੇ ਵਿੱਚ। ਤੇ ਮਤਲਬ ਸਰ ਮੈਂ ਇੱਕ ਵਾਰ ਸਤਸੰਗ ਤੇ ਗਈ ਸੀ, ਉਸ ਤੋਂ ਬਾਅਦ 1996 ਚ ਮੈਂ ਸੇਵਾ 2001 ਜਦੋਂ ਮੇਰੇ ਹਸਬੈਂਡ ਨੇ ਨਾਮ ਲਿਆ ਉਦੋਂ ਲਈ ਹੈ। ਪਰ ਇਹ ਥੋੜੀ ਹੈ ਵੀ ਅਸੀਂ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਨਾਲ ਟੁੱਟੇ ਹੋਏ ਸੀ, ਉਵੇਂ ਜੁੜੇ ਹੋਏ ਸੀ, ਸਾਡੇ 'ਚ ਕੋਈ ਫਰਕ ਨਹੀਂ ਸੀ, ਸਾਡੇ 'ਚ ਹੁਣ ਵੀ ਨਹੀਂ ਵੀਰ ਜੀ। ਸਾਡੇ ਘਰ ਹੁਣ ਸੁਬਾਹ ਸਾਡੇ ਗੁਰੂ ਜੀ ਦਾ ਸਤਸੰਗ ਚੱਲਦਾ ਤੇ ਉਸ ਤੋਂ ਬਾਅਦ ਜਾਂ ਉਸ ਤੋਂ ਪਹਿਲਾਂ ਵੀ ਐਂ ਅਸੀਂ ਕਦੇ ਉਹ ਪਹਿਲਾਂ ਲਾ ਲੈਣੇ, ਕਦੇ ਅੱਜ ਵੀ ਸੁਖਮਨੀ ਸਾਹਿਬ ਦਾ ਪਾਠ ਉਵੇਂ ਹੀ ਚੱਲਦਾ ਜੀ। ਐ ਨਹੀਂ ਹੈਗਾ ਵੀ ਮਤਲਬ ਕਿ ਕੋਈ ਸਾਨੂੰ ਨਫ਼ਰਤ ਤਾਂ ਸਾਡੇ ਗੁਰੂ ਜੀ ਨੇ ਨਹੀਂ ਸਿਖਾਈ ਜੀ, ਬਿਲਕੁਲ ਨਹੀਂ ਸਿਖਾਈ। ਉਹਨਾਂ ਦਾ ਉਹ ਕਹਿੰਦੇ ਸੀ ਵੀ ਇਹਦਾ ਤਾਂ ਕੋਈ ਮਤਲਬ ਨਹੀਂ, ਜਿਹੜਾ 2007 ਵਾਲਾ ਵੀ ਮੈਂ ਤੁਹਾਨੂੰ ਦੱਸ ਦਿੰਦਾ ਜਿਹੜਾ ਐਪੀਸੋਡ ਹੈ, ਉਹਨਾਂ ਦਾ ਮਕਸਦ ਨਹੀਂ ਸਮਝਿਆ ਗਿਆ ਜੀ। ਉਹਨਾਂ ਦਾ ਅਸਲ ਦੇ ਵਿੱਚ ਉਹਨਾਂ ਦਾ ਮਕਸਦ ਸੀ ਜਾਤ ਪਾਤ ਤੇ ਧਰਮ ਖਤਮ ਕਰਨਾ। ਵੀ ਉਹਨਾਂ ਨੇ ਸਾਨੂੰ ਜਿਵੇਂ ਸਾਨੂੰ ਕਿਹਾ ਵੀ ਸਿੰਘ ਤੇ ਕੌਰ ਨਾਮ ਨਹੀਂ ਕੱਟਣਾ, ਸਿੰਘ ਤੇ ਨਾ ਕੌਰ ਨਾਮ ਤੁਹਾਡਾ ਉਵੇਂ ਹੀ ਰਹੂਗਾ, ਜਿਹੜਾ ਤੁਹਾਡਾ ਗੋਤ ਹੈ ਜਿੱਥੋਂ ਤੁਹਾਡਾ ਧਰਮ ਪਤਾ ਲੱਗਦਾ ਜਾਂ ਜਾਤ ਪਤਾ ਲੱਗਦੀ ਹੈ ਨਾ, ਉਹ ਕੱਟਣਾ। ਵੀ ਢਿੱਲੋਂ, ਸ਼ਰਮਾ, ਵਰਮਾ ਇਹ ਕੱਟਦੇ ਨੇ, ਉੱਥੇ ਤੁਸੀਂ ਇਨਸਾਨ ਲਾ ਦੇਣਾ ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਤੁਸੀਂ ਨਾ ਤਾਂ ਤੁਹਾਡੇ ਧਰਮ ਦਾ ਪਤਾ ਲੱਗੇ ਨਾ ਤੁਹਾਡਾ ਜਾਤ ਦਾ ਪਤਾ ਲੱਗੇ। ਤਾਂ ਉਹਨਾਂ ਨੇ ਇਹ ਬਿਲਕੁਲ ਕਲੀਅਰ ਕਿਹਾ ਸੀ ਵੀ ਆਪਾਂ ਜੋ ਆਪਣੇ ਗੁਰੂ ਸਾਹਿਬਾਨ ਆ ਨਾ, ਵੀ ਜਿਵੇਂ ਉਹਨਾਂ ਨੇ ਕਿਹਾ ਵੀ ਮਾਨਸ ਕੀ ਜਾਤ ਸਭੇ ਇੱਕੋ ਪਹਿਚਾਨ, ਵੀ ਆਪਾਂ ਉਹਨਾਂ ਦਾ ਮਕਸਦ ਆ ਜਿਹੜਾ ਉਹਨਾਂ ਦੀ ਸਿੱਖਿਆ ਅੱਗੇ ਲੈ ਕੇ ਚੱਲਣੀ ਆ। ਆਪਾਂ ਧਰਮ ਜਾਤ ਤੇ ਮਜ਼ਹਬ ਇਹ ਬਿਲਕੁਲ ਖਤਮ ਕਰਕੇ ਇਨਸਾਨ ਵੀ ਪਰਮਾਤਮਾ ਜਦੋਂ ਛੋਟਾ ਬੱਚਾ ਹੁੰਦਾ ਉਹਦਾ ਕੋਈ ਧਰਮ ਨਹੀਂ ਹੁੰਦਾ, ਕੋਈ ਜਾਤ ਨਹੀਂ ਹੁੰਦੀ, ਉਹ ਸਿਰਫ ਇਨਸਾਨ ਹੁੰਦਾ, ਵੀ ਆਪਾਂ ਸਿਰਫ ਇਨਸਾਨ ਹੀ ਬਣਨਾ ਤੇ ਇੱਕ ਹੀ ਸਾਡਾ ਪਰਮਾਤਮਾ। ਜੇ ਮਤਲਬ ਵੀਰ ਜੀ ਸਿੱਖ ਸਮਾਜ ਸਾਡਾ, ਕਿਉਂਕਿ ਮੈਂ ਹੁਣ ਤੁਸੀਂ ਆਪ ਹੀ ਦੇਖੋ, ਜੇ ਡੀਪ ਸਟੇਟ ਜਾਂ ਜਿਹੜੀ ਇੰਡੀਅਨ ਸਟੇਟ ਆ ਉਹ ਨਾ ਐਂਟਰ ਕਰਦੀ ਔਰ ਨਾ ਇਸ ਤਰ੍ਹਾਂ ਦੇ ਹੁਕਮਨਾਮੇ ਜਾਰੀ ਕਰਦੇ, ਜਿਹੜਾ ਸਾਡਾ ਸਿੱਖ ਭਾਈਚਾਰਾ ਇਹਨੂੰ ਥੋੜਾ ਪੋਜ਼ਿਟਿਵ ਲੈ ਲੈਂਦਾ। ਹੁਣ ਮੰਨ ਲਓ ਵੀਰ ਜੀ ਗਲਾਸ ਪਾਣੀ ਦਾ ਅੱਧਾ ਹੈ, ਉਹਨੂੰ ਜਿਹੜਾ ਪੋਜ਼ਿਟਿਵ ਸੋਚ ਵਾਲਾ ਉਹ ਕਹੂਗਾ ਜੀ ਅੱਧਾ ਭਰਿਆ ਹੋਇਆ, ਜਿਹੜਾ ਨੈਗੇਟਿਵ ਸੋਚ ਵਾਲਾ ਉਹ ਕਹੂਗਾ ਅੱਧਾ ਖਾਲੀ, ਪਰ ਹੈ ਉਹ ਅੱਧਾ ਖਾਲੀ ਵੀ ਹੈ, ਅੱਧਾ ਭਰਿਆ ਵੀ ਹੈ। ਇੱਥੋਂ ਤੁਹਾਡੀ ਬੰਦੇ ਦੀ ਪੋਜ਼ਿਟਿਵ ਔਰ ਨੈਗੇਟਿਵ ਸੋਚ ਪਤਾ ਲੱਗ ਜਾਂਦੀ ਹੈ। ਜੇ ਸਾਡਾ ਸਿੱਖ ਸਮਾਜ ਜੀ ਆਪਣੇ ਆਪ ਦੇ ਵਿੱਚ ਫੈਸਲੇ ਕਰਨ ਵਾਲਾ ਹੁੰਦਾ, ਇਹਨਾਂ ਦੇ ਉੱਤੇ ਕੋਈ ਮਤਲਬ ਕੋਈ ਹੋਰ ਤੀਜਾ ਨਾ ਬੈਠਾ ਹੁੰਦਾ, ਤਾਂ ਫਿਰ ਇਹਨਾਂ ਨੇ ਕ੍ਰੈਡਿਟ ਲੈਣਾ ਸੀ। ਜਿਹੜੇ ਅਸਲੀ ਮਤਲਬ ਪਿਆਰ ਕਰਦੇ ਹੁੰਦੇ ਨਾ ਜੀ, ਮਤਲਬ ਕਿ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ, ਉਹਨਾਂ ਨੇ ਕ੍ਰੈਡਿਟ ਲੈਣਾ ਸੀ ਵੀ ਅੱਜ ਵੀ ਦੇਖੋ 300 ਸਾਲ ਬਾਅਦ ਕੋਈ ਸੰਤ ਜੋ ਇਸ ਸਮੇਂ ਦੇ ਸੰਤ ਹੈ ਜਿਨ੍ਹਾਂ ਦੇ 5-6 ਕਰੋੜ ਸ਼ਰਧਾਲੂ ਹੈ, ਉਹ ਵੀ ਦੇਖੋ ਸਾਹਿਬ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਅਨੁਸਾਰ ਜਿਹੜੇ ਉਹਨਾਂ ਦੀਆਂ ਸਿੱਖਿਆਵਾਂ, ਜਿਵੇਂ ਉਹਨਾਂ ਨੇ ਧਰਮ ਤੇ ਜਾਤ, ਉਹਨਾਂ ਨੇ ਵੀ ਤਾਂ ਅਲੱਗ-ਅਲੱਗ ਮਤਲਬ ਜਾਤਾਂ ਦੇ ਲੈ ਕੇ ਇਹੀ ਕਿਹਾ ਸੀ ਨਾ ਵੀ ਮਤਲਬ ਆਪਾਂ ਜਾਤ ਖਤਮ ਕਰਨੀ ਹੈ, ਭੇਦਭਾਵ ਖਤਮ ਕਰਨਾ ਹਨਾ, ਤੇ ਵੀ ਉਵੇਂ ਇਹਨਾਂ ਨੇ ਅਲੱਗ-ਅਲੱਗ ਜਾਤਾਂ ਦੇ ਲਏ ਸੀਗੇ ਵੀ ਮਤਲਬ ਆਪਾਂ ਭੇਦਭਾਵ ਖਤਮ ਕਰਕੇ ਇੱਕ ਬਣਾਉਣਾ। ਵੀ ਅੱਜ ਵੀ ਉਹਨਾਂ ਦੀਆਂ ਸਿੱਖਿਆਵਾਂ ਨੂੰ ਅਡਾਪਟ ਕੀਤਾ ਜਾਂਦਾ, ਉਹਨਾਂ ਮਤਲਬ ਕ੍ਰੈਡਿਟ ਲੈ ਲੈਣਾ ਚਾਹੀਦਾ ਸੀ, ਆਪਦੇ ਗੁਰੂ ਦੀ ਪ੍ਰਸ਼ੰਸਾ ਕਰਨੀ ਚਾਹੀਦੀ ਸੀ। ਅੱਜ ਵੀ ਕੋਈ ਸਾਡੇ ਗੁਰੂ ਦਾ ਜਿਹੜਾ ਹੈਗਾ ਪ੍ਰੇਰਨਾ ਲੈ ਕੇ ਅੱਗੇ ਚੱਲ ਰਿਹਾ ਹੈ। ਮਤਲਬ ਜੇ ਇਹਨੂੰ ਆਪਾਂ ਪੋਜ਼ਿਟਿਵ ਲੈਂਦੇ ਨਾ ਵੀਰ ਜੀ, ਤਾਂ ਤੁਸੀਂ ਜਿੱਥੇ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦੀ ਹਾਂ, ਜੇ ਆਪਾਂ ਪੋਜ਼ਿਟਿਵ ਲੈਂਦੇ, ਸਿੱਖ ਸਮਾਜ ਸਾਡਾ ਪੋਜ਼ਿਟਿਵ ਲੈਂਦਾ, ਜਿੱਥੇ ਅੱਜ RSS ਖੜੀ ਹੈ ਉੱਥੇ ਸਾਡਾ ਸਿੱਖ ਭਾਈਚਾਰਾ ਖੜਾ ਹੋਣਾ ਸੀ। ਕਿਉਂਕਿ ਜੇ ਪ੍ਰੇਮੀ ਔਰ ਸਿੱਖ ਨਹੀਂ, ਮੈਂ ਵੀ ਇੱਕ ਮਿੰਟ ਮੈਨੂੰ ਗੱਲ ਪੂਰੀ ਕਰ ਦਿਓ, ਜੇ ਪ੍ਰੇਮੀ ਤੇ ਸਿੱਖ ਮਿਲ ਕੇ ਚੱਲਦੇ ਤਾਂ ਫਿਰ ਕੋਈ ਨਹੀਂ।
ਮੇਰੀ ਗੱਲ ਸਿੱਖਾਂ ਦੇ ਉੱਪਰ ਗ੍ਰੰਥ ਸਾਹਿਬ ਹੀ ਆ, ਇਹਦੇ ਉੱਪਰ ਤਾਂ ਕੋਈ ਹੈ ਹੀ ਨਹੀਂ।
ਹਾਂਜੀ,
ਤੁਸੀਂ ਕਿਹਾ ਵੀ ਮਤਲਬ ਜੇ ਹੋਰ ਕੋਈ ਤੀਜਾ ਬੰਦਾ ਨਾ ਹੁੰਦਾ, ਸਿੱਖਾਂ ਦੇ ਉੱਤੇ ਤਾਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਹੋਰ ਤਾਂ ਕੋਈ ਹੈ ਹੀ ਨਹੀਂ ਆ। ਉਹਨਾਂ ਤੋਂ ਹੀ ਸੇਧ ਲੈ ਕੇ ਜੇ ਕੋਈ ਹੁਕਮਨਾਮਾ ਜਾਰੀ ਹੁੰਦਾ ਜਾਂ ਜੇ ਜਿਹੜਾ ਪੰਥ ਚੱਲਦਾ ਉਹ ਤਾਂ ਕੋਈ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਓਟ ਆਸਰੇ ਨਾਲ ਹੀ ਚੱਲਦਾ।
ਨਹੀਂ, ਮੇਰੀ ਗੱਲ ਸੁਣੋ, ਜੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੋਂ ਹੁਕਮਨਾਮਾ ਲੈ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਰਦਾਸ ਕਰਕੇ ਹੁਕਮਨਾਮਾ ਜਾਰੀ ਕੀਤਾ ਹੁੰਦਾ, ਸਾਡੀ ਜਿਹੜੀ ਇੰਨੀ ਸਿੱਖ ਸੰਗਤ ਹੈ ਵੀਰ ਜੀ, ਉਹ ਪ੍ਰੇਮ ਤੇ ਆਪਸੀ ਭਾਈਚਾਰਾ ਨਹੀਂ ਸੀ ਖਤਮ ਹੋਣਾ। ਫਿਰ ਤਾਂ ਅਸੀਂ ਬਾਬਾ ਫਰੀਦ ਵਾਲੇ ਸ਼ਲੋਕ ਤੇ ਚੱਲਦੇ ਨਾ ਵੀ ਜੇ ਤੈ ਮਾਰਨ ਮੁੱਕੀਆਂ ਤਿੰਨਾਂ ਨਾ ਮਾਰੇ ਘੁੰਮ, ਆਪ ਨੜੇ ਘਰ ਜਾ ਕੇ ਪੈਰ ਤਿੰਨਾਂ ਕੇ ਚੁੰਮ। ਗੁਰਬਾਣੀ ਸਾਨੂੰ ਕੁਛ ਹੋਰ ਸੁਣਾਉਂਦੀ ਹੈ, ਮਿੱਠ ਤੇ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਗੁਰਬਾਣੀ ਸਾਨੂੰ ਕੁਝ ਹੋਰ ਸਿਖਾਉਂਦੀ ਹੈ। ਫਿਰ ਅਸੀਂ ਗੁਰਬਾਣੀ ਦੇ ਅਨੁਸਾਰ ਫੈਸਲਾ ਕਰਨਾ ਸੀ। ਸੰਤਾਂ ਦੇ ਖਿਲਾਫ ਕੁਛ ਮਰਜ਼ੀ ਇਹ ਐਕਸ਼ਨ ਲੈ ਸਕਦੇ ਸੀ, ਪਰ ਜਿਹੜੀ ਸੰਗਤ ਹੈ ਜੀ, ਸੰਗਤ ਬਿਲਕੁਲ ਨਿਰਦੋਸ਼ ਸੀ। ਭੋਲੀ ਭਾਲੀ ਸੰਗਤ ਦੇ ਖਿਲਾਫ ਜਿਹੜਾ ਆਪਸੀ ਜਿਹੜਾ 7-8 ਮੁੰਡੇ ਸਿੱਖਾਂ ਦੇ ਮਰ ਗਏ, 7-8 ਸਾਡੇ ਪ੍ਰੇਮੀਆਂ ਦੇ ਮਰ ਗਏ, ਇਹ ਮਤਲਬ ਕਿਵੇਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜਾਂ 10 ਗੁਰੂ ਸਾਹਿਬਾਨ ਕਿਵੇਂ ਇਹਨਾਂ ਚੀਜ਼ਾਂ ਨੂੰ ਜਿਹੜੇ ਭੋਲੀ ਭਾਲੀ ਸੰਗਤ ਤੇ ਐਡਾ ਤਸ਼ੱਦਦ ਹੋਇਆ, ਉਧਰ ਵੀ ਹੋਇਆ, ਉਧਰ ਵੀ, ਇਹ ਚੀਜ਼ ਨਹੀਂ ਬਰਦਾਸ਼ਤ ਕਰ ਸਕਦੇ ਜੀ।
ਸ਼੍ਰੀ ਉਹ ਕਹਿਣ ਅਸੀਂ ਸਿੱਖ ਧਰਮ ਦੇ ਵਿੱਚ ਹੀ ਆ, ਜੋ ਗਲਤ ਕੀਤਾ ਵਾ ਸਾਡੇ ਗੁਰੂ ਨੇ ਕੀਤਾ, ਤੁਸੀਂ ਸਾਨੂੰ ਕਿਉਂ ਸਜ਼ਾ ਦੇ ਰਹੇ ਹੋ? ਇਹਦਾ ਤੇ ਬੜਾ ਸਿੰਪਲ ਹੱਲ ਹੈਗਾ। ਤੁਸੀਂ ਉੱਥੇ ਜਾ ਕੇ ਗੱਲ ਕਰ ਸਕਦੇ ਹੋ, ਸ਼ਾਇਦ ਅਕਾਲ ਤਖਤ ਸਾਹਿਬ ਜਾ ਕੇ ਤੁਸੀਂ ਮਿਲ ਸਕਦੇ ਹੋ ਜਥੇਦਾਰ ਸਾਹਿਬ ਨੂੰ, ਇਹ ਸਾਰੀ ਗੱਲ ਕਰ ਸਕਦੇ ਹੋ।
ਨਹੀਂ ਵੀਰ ਜੀ, ਮੇਰੀ ਗੱਲ ਸੁਣੋ, ਸਾਡੀ ਗੱਲ ਸੁਣਨ ਲਈ ਤਿਆਰ ਕੌਣ? ਮੇਰੀ ਗੱਲ ਸੁਣੋ, ਅਸੀਂ ਸਾਡੀ ਟੀਮ ਨੇ 2020 ਦੇ, ਤੁਸੀਂ ਮੇਰੇ ਜੇ ਇੰਟਰਵਿਊ ਕੱਢੋਗੇ ਨਾ ਜੀ, 2020 ਦੇ ਇੰਟਰਵਿਊਆਂ ਦੇ ਵਿੱਚ ਮੈਂ ਬਹੁਤ ਸਾਰੇ ਚੈਨਲਾਂ ਦੇ ਵਿੱਚ ਲਾਈਵ ਇਹ ਚੀਜ਼ ਬੋਲੀ ਵੀ ਕੋਈ ਵੀ ਪੰਜਾਬ ਪੁਲਿਸ ਦਾ ਅਫਸਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਕਸਮ ਖਾ ਕੇ ਇਹ ਆ ਜਾਏ ਵੀ ਮੇਰਾ ਗੁਰੂ ਸਿਰਫ ਔਰ ਸਿਰਫ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਹੈ, ਮੈਂ ਕਿਸੇ ਵੀ ਪੋਲੀਟੀਕਲ ਲੀਡਰ ਜਾਂ ਮਤਲਬ ਕਿ ਨੇਤਾ ਦਾ ਅਧੀਨ ਨਹੀਂ ਹੈ, ਮੈਂ ਸਿਰਫ ਤੇ ਸਿਰਫ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਡਰ ਭੈ ਮੰਨ ਕੇ ਤੇ ਮੈਂ ਉਹਨਾਂ ਦੀ ਕਸਮ ਖਾ ਕੇ ਚੱਲਿਆ ਤੇ ਮੈਂ ਜਿਹੜਾ ਹੈਗਾ ਇਨਸਾਫ ਦਿਵਾਉਂਗਾ। ਸਾਡੀ ਟੀਮ ਨੇ ਐਲਾਨ ਕੀਤਾ ਜੀ ਪੂਰਾ ਵੀ ਸਾਡੀ ਟੀਮ ਪੂਰਾ ਸਹਿਯੋਗ ਕਰੂਗੀ, ਵੀ ਅਸੀਂ ਉਹਨਾਂ ਦਾ ਪੂਰਾ ਪੂਰਾ ਸਹਿਯੋਗ ਕਰਾਂਗੇ ਵੀ ਜੇ ਸਾਡੇ ਵਿੱਚ ਬੰਦੇ ਇਨਵੋਲਵ ਹੋਏ, ਸਾਡੇ ਬੰਦੇ ਵਿੱਚ ਕੋਈ ਵੀ ਇਨਵੋਲਵ ਹੋਇਆ ABC ਕਿੱਡਾ ਵੱਡਾ ਪ੍ਰਬੰਧਕ, ਅਸੀਂ ਖੁਦ ਤੁਹਾਨੂੰ ਉਹਨਾਂ ਦੇ ਮਤਲਬ ਕਿ ਹਵਾਲੇ ਕਰਾਂਗੇ, ਆਹ ਤੁਹਾਡੇ ਫਿਰਦੇ ਆ ਜਿਹੜੇ ਦੋਸ਼ੀ ਆ, ਇਹਨਾਂ ਨੂੰ ਆਹ ਚੱਕੋ ਫੜੋ, ਤੇ ਉਸ ਤੋਂ ਬਾਅਦ ਬੇਸ਼ੱਕ ਚੌਰਾਹੇ 'ਚ ਖੜਾ ਕਰਕੇ ਉਹਨਾਂ ਨੂੰ ਫਾਂਸੀ ਲਗਾ ਦਿਓ। ਇਹ ਚੀਜ਼ ਮੈਂ ਬੋਲੀ ਹੈ, ਪਰ ਸਾਡੇ ਕੋਲੇ ਇੱਕ ਵੀ ਪੁਲਿਸ ਅਫਸਰ ਨੇ ਸਾਡੇ ਨਾਲ ਕੰਟੈਕਟ ਨਹੀਂ ਕੀਤਾ ਜੀ। ਅਸੀਂ ਤਾਂ ਹੁਣ ਵੀ ਕਹਿੰਦੇ ਆ, ਅਸੀਂ ਹੁਣ ਵੀ ਕਹਿੰਦੇ ਹਾਂ ਜੀ, ਸਾਰੇ ਸਿੱਖ ਸਮਾਜ ਦੇ ਕੋਈ ਸਿੱਖ ਬੁੱਧੀਜੀਵੀ, ਤੁਹਾਡੇ ਰਾਹੀਂ ਕਹਿ ਦਿੰਦੇ ਹਾਂ, ਤੁਹਾਡੇ ਚੈਨਲ ਰਾਹੀਂ, ਕੋਈ ਸਿੱਖ ਬੁੱਧੀਜੀਵੀ ਹੈ ਜੀ, ਅਸੀਂ 7 ਸਾਲਾਂ ਦੇ ਵਿੱਚ ਬਹੁਤ ਕੁਝ ਰਿਸਰਚ ਕੀਤਾ, ਬਹੁਤ ਕੁਝ ਸਮਝਿਆ। ਅਸੀਂ ਇਹ ਆਨੇ ਆ ਵੀਰ ਜੀ, ਜਿਵੇਂ ਚਲੋ ਇੱਕ ਆਮ ਕਹਾਵਤ ਵੀ ਹੈ ਵੀ ਵੱਡੇ ਦੁਸ਼ਮਣ ਨੂੰ ਹਰਾਉਣ ਵਾਸਤੇ ਛੋਟੇ ਨਾਲ ਸਮਝੌਤਾ ਵੀ ਕੀਤਾ ਜਾਂਦਾ, ਜਾਂ ਆਪਾਂ ਇਹ ਕਹਿ ਲੈਂਦੇ ਵੀ ਦੁਸ਼ਮਣ ਦਾ ਦੁਸ਼ਮਣ ਵੀ ਦੋਸਤ ਬਣ ਜਾਂਦਾ। ਵੀ ਚਲੋ ਕੁਛ ਵੀ ਸੋਚ ਕੇ ਜਾਂ ਸਾਨੂੰ ਐਂ ਸਮਝ ਕੇ ਵੀ ਅਸੀਂ ਤਾਂ ਉਹਨਾਂ ਦੀ ਭੈਣ ਭਾਈ ਹਾਂ, ਸਾਡੇ ਨਾਲ ਕੋਈ ਵੀ ਸਿੱਖ ਸੰਸਥਾ, ਸਾਡੇ ਨਾਲ ਕੋਈ ਵੀ ਸਿੱਖ ਸਮਾਜ ਦਾ ਕੋਈ ਬੁੱਧੀਜੀਵੀ ਸਾਡੇ ਨਾਲ ਬੈਠ ਕੇ ਗੱਲ ਕਰ ਲਈ, ਅਸੀਂ ਸਾਰਾ ਕੁਝ ਸਮਝਾ ਦਾਂਗੇ ਉਹਨਾਂ ਨੂੰ ਵੀ ਅਸਲ ਦੇ ਵਿੱਚ ਸਾਡੇ ਡੇਰੇ ਦੇ ਵਿੱਚੋਂ ਸਿੱਖ ਸਮਾਜ ਦੇ ਖਿਲਾਫ ਕੀ ਕੁਝ ਹੋਇਆ ਤੇ ਜਾਂ ਸਿੱਖ ਸਮਾਜ ਦੇ ਵਿੱਚੋਂ ਜਿਹੜੇ ਸਾਡੇ ਸਿੱਖ ਸਮਾਜ ਦੇ ਵਿੱਚੋਂ ਗੱਦਾਰ ਸੀ ਅੱਜ ਸਾਡੇ ਸਾਹਮਣੇ ਆਇਆ ਕਿ ਨਹੀਂ।
ਅੱਜ ਲੋਕਾਂ ਨੂੰ ਪਤਾ ਲੱਗ ਰਿਹਾ ਕਿ ਨਹੀਂ ਲੱਗ ਰਿਹਾ ਵੀ ਆਹ ਸਿੱਖ ਸਮਾਜ ਦੇ ਗੱਦਾਰ ਹੈ? ਪਰ ਹਜੇ ਸਾਡੀ ਜਿਹੜੀ ਸਿੱਖ ਸੰਗਤ ਆ, ਹਜੇ ਉਹਨਾਂ ਨਾਲ ਗੱਦਾਰਾਂ ਦੀ ਖੁੱਲ੍ਹ ਕੇ ਲਿਸਟ ਨਹੀਂ ਬਣਾ ਰਹੀ। ਪਰ ਕੁਛ ਲੋਕ ਤਾਂ ਬੋਲ ਰਹੇ ਹੈ ਨਾ, ਜਿਨ੍ਹਾਂ ਲੋਕਾਂ ਨੇ ਸਿੱਖਾਂ ਨਾਲ ਗੱਦਾਰੀ ਕੀਤੀ ਹੈ ਜੀ, ਸਿੱਖ ਸਮਾਜ ਨਾਲ ਗੱਦਾਰੀ ਕੀਤੀ, ਸਾਡੀਆਂ ਸਿੱਖ ਸੰਸਥਾ ਨਾਲ ਗੱਦਾਰੀ ਕੀਤੀ, ਉਹਨਾਂ ਨੇ ਸਾਡੇ ਸੰਤਾਂ ਨਾਲ ਵੀ ਗੱਦਾਰੀ ਕੀਤੀ ਹੈ ਜੀ। ਸਾਡੇ ਸੰਤਾਂ ਕੋਲੇ ਆਉਂਦੇ ਸੀ, ਸਾਡੇ ਸੰਤਾਂ ਤੋਂ ਆਸ਼ੀਰਵਾਦ ਲੈਂਦੇ ਸੀ, ਪਰ ਜਿਹੜੇ ਹੁਣ ਤੁਸੀਂ ਖੱਟਾ ਸਿੰਘ ਵਰਗੇ, ਖੱਟਾ ਸਿੰਘ ਦੀ ਕੀ ਕਮਾਈ ਸੀ ਜੀ? ਚੰਡੀਗੜ੍ਹ ਕੋਠੀ ਪਾ ਕੇ ਬੈਠਾ ਜੀ, ਉਹਨਾਂ ਨੂੰ ਰੱਖਿਆ ਗਿਆ। ਜਿਹੜੀਆਂ ਉਹ ਦੋ ਕੁੜੀਆਂ ਸੀਗੀਆਂ ਜਿਹਨਾਂ ਤੋਂ ਬਿਆਨ ਦਵਾਏ, ਉਹ ਕੁੜੀਆਂ ਮਤਲਬ ਕਿ ਇਹਨਾਂ ਨੇਤਾਵਾਂ ਨੇ ਆਪਦੇ ਅੰਦਰ ਰੱਖਿਆ। ਤੁਸੀਂ ਮਲੂਕਾ ਦੀ ਗੱਲ ਸੁਣੋ ਜੀ, ਮਲੂਕਾ ਦੀ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ। ਜਦੋਂ 2007 ਵਾਲਾ ਸਾਡੇ ਗੁਰੂ ਪਿਤਾ ਜੀ ਦਾ ਇਹਨਾਂ ਨੇ ਪੁਤਲਾ ਬਣਾਇਆ, ਉਸ ਦਿਨ ਵੀ ਮਲੂਕਾ ਉਸ ਦਿਨ ਹਾਜੀ ਰਤਨ ਗੁਰਦੁਆਰਾ 'ਚ ਮੌਜੂਦ ਸੀ, ਵੀ ਸਿੱਖ ਸੰਗਤ ਨੂੰ ਭੜਕਾਉਣ ਵਾਸਤੇ ਉੱਥੇ ਵੀ ਉਹ ਮੌਜੂਦ ਹੁੰਦਾ। ਜਿਹੜਾ ਰਜਿੰਦਰ ਸਿੰਘ ਅੱਜ ਬੋਲ ਰਹੇ ਆ, ਰਜਿੰਦਰ ਸਿੰਘ ਤਾਂ ਇਹ ਕਹਿ ਰਿਹਾ ਨਾ ਜੀ 14 ਦੇ ਅਖਬਾਰ ਆਇਆ, ਫਿਰ ਅਸੀਂ 14 ਨੂੰ ਕਿਲ੍ਹਾ ਮੁਬਾਰਕ ਮੀਟਿੰਗ ਰੱਖੀ ਸੰਸਥਾਵਾਂ ਨੇ, 15 ਨੂੰ ਅਸੀਂ ਪੁਤਲਾ ਸਾਡਾ, ਬਿਲਕੁਲ ਗਲਤ ਹੈ। 14 ਨੂੰ ਹੀ ਅਖਬਾਰ ਆਇਆ, ਕੋਈ ਇਹਨਾਂ ਨੇ ਸਮਾਂ ਨਹੀਂ, ਕੋਈ ਇਹਨਾਂ ਨੇ ਉਹ, ਕਿਉਂਕਿ ਇਹ ਵੈਲ ਪਲਾਨਡ ਸੀ। ਤੇ 8 ਵਜੇ ਦਿਨ ਤਾਂ ਇਹ ਉੱਥੇ ਇਕੱਠਾ ਹੋ ਗਏ, ਮਲੂਕਾ ਸਾਹਿਬ ਆਏ ਜੀ, ਕਿਉਂਕਿ ਉਦੋਂ ਹੀ ਮਲੂਕਾ ਸਾਹਿਬ ਦੇ ਨੇੜੇ ਸੀ ਰਜਿੰਦਰ ਸਿੰਘ। ਉਦੋਂ ਬਾਅਦ ਪਾਰਟੀ ਬਦਲ ਕੇ ਕਾਂਗਰਸ ਚ ਆ ਗਏ, ਫਿਰ ਆਮ ਆਦਮੀ ਚ ਆ ਗਏ, ਇਹਨਾਂ ਨੇ ਆਪਦਾ ਸਟੈਂਡ ਬਦਲ ਲਿਆ। ਪਰ ਅਸੀਂ 2007 ਚ ਵੀ ਸਿਰਫ ਆਪਦੇ ਗੁਰੂ ਨਾਲ ਸੀ, ਅੱਜ ਵੀ ਆਪਦੇ ਗੁਰੂ ਨਾਲ ਖੜੇ ਹਾਂ। ਉਸ ਤੋਂ ਬਾਅਦ ਉਹੀ ਮਲੂਕਾ ਹੁਕਮਨਾਮਾ ਜਾਰੀ ਹੋਣ ਦੇ ਬਾਵਜੂਦ ਵੀ ਹਰ ਹਫ਼ਤੇ ਘੱਟੋ ਘੱਟ 2-3 ਵਾਰ ਸਾਡੇ ਸਲਾਲਪੁਰ ਡੇਰੇ 'ਚ ਜਾਂਦਾ ਸੀ, ਤੇ ਉਹੀ ਮਲੂਕਾ ਅੱਜ ਬੀਜੇਪੀ ਨਾਲ ਖੜਾ ਜੀ। ਇਹ ਦੇਖੋ ਨਾ ਜੀ, ਇਹਨਾਂ ਦੀਆਂ ਗੱਦਾਰੀਆਂ ਦੇਖੋ। ਉਦੋਂ ਇਹਨਾਂ ਨੇ ਸਿੱਖ ਸਮਾਜ ਨੂੰ ਭੜਕਾ ਕੇ ਤੇ ਸਾਡੇ ਗੁਰੂ ਦਾ ਪੁਤਲਾ, ਸਾਡੇ ਜਿਹੜਾ ਪੁਤਲਾ ਸਭ ਬਣਾਇਆ ਗਿਆ ਨਾ ਜੀ, ਇੱਕ ਤਾਂ ਮਲੂਕਾ ਸਾਹਿਬ ਸੀ, ਇੱਕ ਰਜਿੰਦਰ ਸਿੱਧੂ ਆਪਦੇ ਜਿਹੜਾ ਇਹਨਾਂ ਦਾ ਮੁਹੱਲਾ ਹਜੂਰਾ ਕਪੂਰਾ, ਉੱਥੋਂ 8-10 ਬੰਦੇ ਲੈ ਕੇ ਆਏ। ਬਾਕੀ ਸਾਰੀ ਗਰੀਬ ਸੰਗਤ ਸੀ, ਇੱਕ ਗੁਰੂ ਨਾਨਕਪੁਰੇ ਦੀ ਸੀ ਜੀ ਤੇ ਇੱਕ ਝੁੱਟੀ ਕਾ ਮੁਹੱਲਾ ਸਾਡਾ ਰਜਿੰਦਰਾ ਕਾਲਜ, ਉੱਥੇ ਹਾਜੀ ਰਤਨ ਗੁਰਦੁਆਰੇ ਦੇ ਕੋਲ, ਦੋ ਬਹੁਤ ਹੀ ਗਰੀਬ ਮੁਹੱਲੇ ਆ, ਉਹਨਾਂ ਦੀ ਸਿੱਖ ਸੰਗਤ ਸੀ ਜਿਨ੍ਹਾਂ ਨੂੰ ਅੰਮ੍ਰਿਤ ਛਕਿਆ ਸੀ। ਇਹ ਕਹਿ ਕੇ ਲਿਆਂਦੇ ਉਹ ਲੋਕ, ਕਿਉਂਕਿ ਸਾਡੇ ਵੀ ਉੱਥੇ ਵਿੱਚ ਪ੍ਰੇਮੀ ਬੈਠੇ ਆ, ਇਹ ਕਹਿ ਕੇ ਲਿਆਂਦੇ ਗਏ ਸੀ ਵੀ ਨਗਰ ਕੀਰਤਨ ਤੇ ਜਾਣਾ, ਉਹ ਕਹਿੰਦੇ ਵੀ ਸਾਡੀ ਤਾਂ ਦਿਹਾੜੀ ਛੁੱਟ ਜੂਗੀ, ਤੇ ਉਹਨਾਂ ਨੂੰ ਦਿਹਾੜੀ ਦੇ ਪੈਸੇ ਵੀ ਬਕਾਇਆ ਦਿੱਤੇ ਗਏ 2-200 ਰੁਪਏ। ਐਡੀਆਂ ਐਡੀਆਂ ਸਾਜ਼ਿਸ਼ਾਂ, ਉਹ ਲੋਕ ਸਿੱਖ ਸੰਗਤ ਦੇ ਨਾਲ ਵੀ ਸਾਜ਼ਿਸ਼ਾਂ ਕਰ ਰਹੇ ਸੀ ਔਰ ਸਾਡੇ ਸੰਤਾਂ ਦੇ ਖਿਲਾਫ ਵੀ ਸਾਜ਼ਿਸ਼ਾਂ ਕਰ ਰਹੇ ਸੀ। ਅੱਜ ਉਹ ਸਾਰੇ ਲੋਕ ਬੀਜੇਪੀ ਨਾਲ ਰਲੇ ਹੋਏ ਆ ਜੀ। ਹੁਣ ਉਹ ਸਾਰੇ ਲੋਕ ਇਕੱਠੇ ਹੋ ਕੇ ਅਕਾਲ ਤਖਤ ਕੋਲ ਚਲੇ ਗਏ ਜੀ। ਤੁਸੀਂ ਆਪ ਹੀ ਸਾਰੇ ਐਪੀਸੋਡ ਦੇਖੋ ਨਾ ਜੀ, ਇਸ ਘਟਨਾ ਚੱਕਰ ਨੂੰ ਸਮਝੋ।
ਜੀ। Veerpal ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਇਸ ਚੈਨਲ ਨੂੰ। ਤੇ ਹੁਣ ਅਗਲੀ ਵਾਰ ਤੁਹਾਡੇ ਨਾਲ ਨਾ ਇਹ ਅਕਾਲੀ ਸਿਆਸਤ ਦੇ ਉੱਤੇ ਗੱਲ ਕਰਾਂਗੇ, ਕਿਉਂਕਿ ਜਦੋਂ ਤੁਸੀਂ ਆਫ ਕੈਮਰਾ ਮੇਰੇ ਨਾਲ ਗੱਲ ਕਰ ਰਹੇ ਸੀ ਤੇ ਤੁਸੀਂ ਕਈ ਗੱਲਾਂ ਹੋਰ ਦੱਸੀਆਂ ਸੀਗੀਆਂ ਮੈਨੂੰ। ਹੁਣ ਅਗਲੀ ਚਰਚਾ ਨਾ ਆਪਾਂ ਅਕਾਲੀ ਸਿਆਸਤ ਦੇ ਉੱਤੇ ਕਰਾਂਗੇ, ਤੇ ਤੁਸੀਂ ਆਪਣਾ ਕੀਮਤੀ ਸਮਾਂ ਦੇਣ ਦੱਸਦੇ ਹੋ ਵੀ ਕੀ ਕੁਝ ਚੱਲ ਰਿਹਾ, ਕਿੱਦਾਂ ਹੋਇਆ, ਡੇਰੇ ਦੇ ਵਿੱਚ ਕੀ ਹੋ ਰਿਹਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਬਹੁਤ ਬਹੁਤ ਧੰਨਵਾਦ ਜੀ।